ਤੁਸੀਂ ਇਹ ਨਾਮ ਪਿਛਲੇ ਕਈ ਦਿਨਾਂ ਤੋਂ ਸੁਣ ਰਹੇ ਹੋਵੋਗੇ ਤੇ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਚਰਚਾ ਦਾ ਵਿਸ਼ਾ ਉਹ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਵਾਇਰਲ ਆ ਅਤੇ ਇਸ ਦੇ ਨਾਲ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ, ਅਫਵਾਹਾਂ ਜੁੜੀਆਂ ਹੋਈਆਂ ਨੇ ਕਿਉਂਕਿ ਹਜੇ ਤੱਕ ਕਿਸੇ ਨੂੰ ਸੱਚ ਨਹੀਂ ਪਤਾ। ਪਰ ਕਿਉਂ, ਆਖਿਰਕਾਰ ਇਹ ਕੀ ਚੀਜ਼ ਹੈ? 3i Atlas ਹੈ ਨਾ ਜਿਹੜਾ, ਇਹ ਇੱਕ ਇੰਟਰਸਟੈਲਰ ਆਬਜੈਕਟ ਹੈ ਜਿਹੜਾ ਕਿ ਆਪਣੀ ਧਰਤੀ ਵੱਲ ਵਧ ਰਿਹਾ। ਹੁਣ ਸੌਖੀ ਭਾਸ਼ਾ ਵਿੱਚ ਜੇ ਤੁਹਾਨੂੰ ਸਮਝਾਵਾਂ ਤਾਂ ਇੱਕ ਕੋਈ ਚੀਜ਼ ਹੈ ਅੰਤਰਿਕਸ਼ ਦੇ ਵਿੱਚ ਜੋ ਕਿ ਬਹੁਤ ਦੂਰ ਤੋਂ ਆ ਰਹੀ ਹੈ, ਆਪਣੇ ਸੋਲਰ ਸਿਸਟਮ ਦੇ ਬਾਹਰੋਂ ਆ ਰਹੀ ਹੈ। ਆਪਣਾ ਸੋਲਰ ਸਿਸਟਮ ਮਤਲਬ ਕਿ ਆਪਣੇ ਸੂਰਜ ਦੇ ਇਰਦ ਗਿਰਦ ਚੱਕਰ ਕੱਟਦੇ 8 ਗ੍ਰਹਿ ਜਾਂ ਫਿਰ ਬਾਕੀ ਦੀਆਂ ਜੋ ਹੋਰ ਚੀਜ਼ਾਂ ਨੇ, ਉਲਕਾ ਪਿੰਡ ਵਗੈਰਾ, ਚੰਦਰਮਾ ਜਿੰਨੇ ਵੀ ਆ, ਉਹਨੂੰ ਸੋਲਰ ਸਿਸਟਮ ਆਪਾਂ ਕਹਿੰਦੇ ਆ। ਤੇ ਜੇ ਕੋਈ ਚੀਜ਼ ਉਹਦੇ ਬਾਹਰੋਂ ਆਉਂਦੀ ਆ ਤਾਂ ਉਹਨੂੰ ਫਿਰ ਇੰਟਰਸਟੈਲਰ ਆਬਜੈਕਟ ਯਾਨੀ ਕਿ ਕੋਈ ਵਿਦੇਸ਼ੀ ਕੋਈ ਚੀਜ਼ ਆਖਿਆ ਜਾਂਦਾ ਜਿਹੜੀ ਕਿ ਆਪਣੇ ਸੋਲਰ ਸਿਸਟਮ ਦੀ ਵਾਸੀ ਨਹੀਂ ਆ। ਇਸੇ ਲਈ ਇਹਦੇ ਇੰਨੇ ਜ਼ਿਆਦਾ ਚਰਚੇ ਆ ਅਤੇ ਅਫਵਾਹਾਂ ਕਿਉਂ ਉੱਡ ਰਹੀਆਂ ਨੇ? ਕਿਉਂਕਿ ਕਿਸੇ ਨੂੰ ਨਹੀਂ ਪਤਾ ਹਜੇ ਤੱਕ ਕਿ ਇਹ ਚੀਜ਼ ਕੀ ਆ। ਜ਼ਿਆਦਾਤਰ ਚਾਂਸ ਤਾਂ ਇਹੀ ਹੈ ਵੀ ਇਹ ਇੱਕ ਬਹੁਤ ਵੱਡਾ ਕੋਈ ਪੱਥਰ ਹੈ। ਪੱਥਰਾਂ ਦੇ ਵਿੱਚ ਹੁਣ ਜਾਂ ਤਾਂ ਐਸਟਰੋਇਡ ਹੁੰਦੇ ਆ ਜਾਂ ਫਿਰ ਕੋਮੇਟ ਹੁੰਦੇ ਆ, ਠੀਕ ਆ, ਧੂਮਕੇਤੂ ਜਿਹਨੂੰ ਆਪਾਂ ਕਹਿੰਦੇ ਆ। ਜਿਹੜੇ ਐਸਟਰੋਇਡ ਹੁੰਦੇ ਆ ਨਾ, ਉਹ ਸਿਰਫ ਆਪਣੇ ਸੋਲਰ ਸਿਸਟਮ ਦੇ ਵਿੱਚ ਵਿੱਚ ਹੀ ਹੁੰਦੇ ਆ, ਉਹ ਬਾਹਰੋਂ ਨਹੀਂ ਆਉਂਦੇ। ਉਹਨਾਂ ਦਾ ਸਭ ਨੂੰ ਪਤਾ ਕਿ ਇਹ ਕੋਈ ਐਸਟਰੋਇਡ ਆ, ਅਸਲ ਦੇ ਵਿੱਚ ਉਹ ਸੂਰਜ ਦਾ ਹੀ ਚੱਕਰ ਕੱਟਦੇ ਹੁੰਦੇ ਆ। ਤੇ ਜੇ ਗੱਲ ਕਰੀਏ ਕੋਮੇਟ ਦੀ, ਤਾਂ ਕੋਮੇਟ ਵੀ ਵੈਸੇ ਸੂਰਜ ਦਾ ਚੱਕਰ ਕੱਟਦੇ ਹੁੰਦੇ ਆ, ਪਰ ਉਹਨਾਂ ਦਾ ਚੱਕਰ ਇੰਨਾ ਜ਼ਿਆਦਾ ਵੱਡਾ ਹੁੰਦਾ ਕਿ ਉਹ ਆਪਣੇ ਸੋਲਰ ਸਿਸਟਮ ਤੋਂ ਬਾਹਰ ਵੀ ਚਲੇ ਜਾਂਦੇ ਆ ਤੇ ਫਿਰ ਵਾਪਸ ਆਉਂਦੇ ਆ। ਉਹਨਾਂ ਦਾ ਇੱਕ ਚੱਕਰ ਕਈ ਸਾਲ ਜਾਂ ਫਿਰ ਸੈਂਕੜੇ ਸਾਲਾਂ ਦਾ ਹੁੰਦਾ, ਪਰ ਉਹਦੀ ਵੀ ਇੱਕ ਨਿਸ਼ਾਨੀ ਹੁੰਦੀ ਆ, ਉਹ ਦੂਰੋਂ ਹੀ ਦਿਖ ਜਾਂਦੇ ਆ। ਉਹ ਇੰਨੇ ਜ਼ਿਆਦਾ ਚਮਕਦਾਰ ਹੁੰਦੇ ਆ ਕਿਉਂਕਿ ਉਹ ਪਾਣੀ ਜਾਂ ਕਹਿ ਲਓ ਵੀ ਬਰਫ਼ ਦੇ ਬਣੇ ਹੋਏ ਹੁੰਦੇ ਆ, ਤੇ ਜਿਵੇਂ ਜਿਵੇਂ ਉਹ ਆਪਣੇ ਸੋਲਰ ਸਿਸਟਮ ਵਿੱਚ ਆਪਣੇ ਨੇੜੇ ਆਉਂਦੇ ਆ, ਉਵੇਂ ਉਵੇਂ ਸੂਰਜ ਦੀ ਰੌਸ਼ਨੀ ਨਾਲ ਉਹ ਦਿਖਣ ਲੱਗ ਜਾਂਦੇ ਆ। ਅਤੇ ਹੁਣ ਤਾਂ ਜਦੋਂ ਦੀ ਟੈਕਨੋਲੋਜੀ ਆਈ ਆ, ਵਿਗਿਆਨ ਵਧਿਆ, ਜ਼ਿਆਦਾਤਰ ਜਿਹੜੇ ਕੋਮੇਟ ਆ, ਧੂਮਕੇਤੂ ਆ, ਉਹਨਾਂ ਦੇ ਉੱਪਰ ਨਜ਼ਰ ਰੱਖੀ ਜਾਂਦੀ ਆ, ਉਹਨਾਂ ਦਾ ਪਤਾ ਕਿ ਇਹ ਕਦੋਂ ਵਾਪਸ ਆਉਣਗੇ, ਕਿਹੜੇ ਸਾਲ 'ਚ ਆਉਣਗੇ ਤੇ ਇਸ ਵਕਤ ਉਹ ਕਿੱਥੇ ਆ। ਜੇ ਕੋਈ ਚੀਜ਼ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਆ, ਯਾਨੀ ਕਿ ਉਹ ਕੋਈ ਗ੍ਰਹਿ ਵੀ ਨਹੀਂ ਆ, ਉਹ ਕਿਸੇ ਗ੍ਰਹਿ ਦਾ ਚੰਦਰਮਾ ਵੀ ਨਹੀਂ ਆ, ਉਹ ਕੋਈ ਐਸਟਰੋਇਡ ਵੀ ਨਹੀਂ ਆ ਤੇ ਉਹ ਕੋਈ ਧੂਮਕੇਤੂ ਯਾਨੀ ਕੋਮੇਟ ਵੀ ਨਹੀਂ ਆ, ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਉਹ ਚੀਜ਼ ਕੋਈ ਐਸੀ ਚੀਜ਼ ਹੈ ਜਿਹੜੀ ਕਿ ਪਹਿਲਾਂ ਕਦੇ ਨਹੀਂ ਦੇਖੀ ਗਈ, ਤੇ ਇਹਦਾ ਮਤਲਬ ਇਹ ਵੀ ਹੈ ਵੀ ਉਹ ਆਪਣੇ ਸੋਲਰ ਸਿਸਟਮ ਦੀ ਹੈ ਹੀ ਨਹੀਂ। ਤੇ ਇਸ ਚੀਜ਼ ਨੂੰ ਹੋਰ ਪੁਖਤਾ ਕਰਦੀ ਆ ਉਹਦੀ ਟ੍ਰੈਜੈਕਟਰੀ। ਇਸ 3i Atlas ਜਿਹੜੀ ਇਹ ਚੀਜ਼ ਆ ਰਹੀ ਆ, ਇਹਦੀ ਜੋ ਟ੍ਰੈਜੈਕਟਰੀ ਯਾਨੀ ਕਿ ਇਹਦਾ ਜੋ ਪਥ, ਇਹਦਾ ਜੋ ਰਾਹ, ਉਹ ਇਸ ਤਰ੍ਹਾਂ ਦਾ ਕਿ ਉਹ ਇਹਦਾ ਮਤਲਬ ਸੂਰਜ ਦੇ ਚੱਕਰ ਨਹੀਂ ਕੱਟ ਰਿਹਾ। ਉਹਨੂੰ ਉਹਦੀ ਸਪੀਡ ਚੈੱਕ ਕਰੇ ਤੋਂ ਪਤਾ ਲੱਗਦਾ ਕਿ ਇਹ ਕੋਈ ਬਹੁਤ ਦੂਰੋਂ ਚੀਜ਼ ਆ ਰਹੀ ਆ। ਤੇ ਜਿਵੇਂ ਹੀ ਇਸ ਸਾਲ ਵਿਗਿਆਨੀਆਂ ਨੂੰ ਪਹਿਲੀ ਵਾਰ ਇਸ ਚੀਜ਼ ਬਾਰੇ ਪਤਾ ਲੱਗਿਆ, ਉਹਨਾਂ ਦੇ ਸੈਂਸਰਾਂ ਨੇ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੋਈ ਡਿਟੈਕਟ ਕੀਤੀ, ਤਾਂ ਉਦੋਂ ਤੋਂ ਹੀ ਅਫਵਾਹਾਂ ਚੱਲ ਪਈਆਂ ਬਸ। ਤੇ ਸਭ ਤੋਂ ਵੱਡੀ ਜੋ ਅਫਵਾਹ ਗੀ ਉਹ ਇਹ ਹੈ ਕਿ ਇਹ ਕੋਈ ਧੂਮਕੇਤੂ ਜਾਂ ਕੋਈ ਪੱਥਰ ਨਹੀਂ, ਸਗੋਂ ਇਹ ਏਲੀਅਨ ਸ਼ਿਪ ਆ।
ਯਾਨੀ ਕਿ ਇਹ ਦੂਸਰੀ ਦੁਨੀਆ ਦੇ ਲੋਕ ਨੇ ਜਿਹੜੇ ਕਿ ਆਪਣੇ ਸੋਲਰ ਸਿਸਟਮ ਵਿੱਚ ਆ ਰਹੇ ਨੇ ਅਤੇ ਇਹ ਇੱਕ ਬਹੁਤ ਵੱਡਾ ਸ਼ਿਪ ਆ। ਜੇ ਇਸ ਦੇ ਆਕਾਰ ਨੂੰ ਦੇਖਿਆ ਜਾਵੇ ਤਾਂ ਇਹ ਜਿਵੇਂ ਫਿਲਮਾਂ ਦੇ ਵਿੱਚ ਦਿਖਾਈ ਜਾਂਦੀ ਕਿਸੇ ਮਦਰਸ਼ਿਪ ਵਰਗਾ। ਇਹਦੇ ਆਕਾਰ ਨੂੰ ਲੈ ਕੇ ਵੀ ਹਜੇ ਤੱਕ ਬਹੁਤ ਸਾਰੀਆਂ ਥਿਅਰੀਆਂ ਬਣ ਚੁੱਕੀਆਂ ਨੇ। ਜ਼ਿਆਦਾਤਰ ਅਫਵਾਹਾਂ ਤਾਂ ਇਹਦੇ ਆਕਾਰ ਨੂੰ ਲੈ ਕੇ ਬਣੀਆਂ ਨੇ ਕਿ ਇਹ ਇਸ ਤਰ੍ਹਾਂ ਦਾ ਇਹਦਾ ਆਕਾਰ ਕਿਉਂ ਆ। ਇੱਕ ਜਿਵੇਂ ਸਿਗਰਟ ਹੁੰਦੀ ਆ ਜਾਂ ਸਿਗਾਰ ਹੁੰਦੀ ਆ, ਉਸ ਤਰ੍ਹਾਂ ਦੀ ਕੋਈ ਚੀਜ਼ ਆ ਤੇ ਇਸ ਤਰ੍ਹਾਂ ਨਾ ਤਾਂ ਕੋਈ ਕੋਮੇਟ ਹੁੰਦਾ, ਨਾ ਕੋਈ ਐਸਟਰੋਇਡ ਹੁੰਦਾ, ਠੀਕ ਆ। ਤੇ ਦੂਜੀ ਜੋ ਇਹ ਚੀਜ਼ ਆ ਰਹੀ ਹੈ, ਇਹ ਇੱਕ ਨਿਸ਼ਚਿਤ ਸਪੀਡ ਤੇ ਆ ਰਹੀ ਆ, ਇਹਦਾ ਰਾਹ ਵੀ ਨਹੀਂ ਬਦਲ ਰਿਹਾ। ਹੁਣ ਜੇ ਕਈ ਵਾਰ ਕੋਈ ਪੱਥਰ ਹੋਵੇ, ਮੰਨ ਲਓ ਭਾਵੇਂ ਉਹ ਸੋਲਰ ਸਿਸਟਮ ਦੇ ਬਾਹਰੋਂ ਹੀ ਆ ਰਿਹਾ ਹੋਵੇ, ਤਾਂ ਵੀ ਜੇ ਉਹ ਕਿਸੇ ਗ੍ਰਹਿ ਦੇ ਕੋਲ ਦੀ ਲੰਘਦਾ ਤਾਂ ਉਹਦੇ ਉੱਪਰ ਉਸ ਗ੍ਰਹਿ ਦੀ ਗ੍ਰੈਵਿਟੀ ਦਾ ਅਸਰ ਪੈਂਦਾ, ਤਾਂ ਉਸ ਨਾਲ ਕੀ ਹੁੰਦਾ ਕਿ ਉਹ ਆਪਣਾ ਰਸਤਾ ਬਦਲ ਲੈਂਦੀ ਹੈ ਚੀਜ਼, ਜੇ ਉਹ ਕਿਸੇ ਹੈਵੀ ਗ੍ਰੈਵਿਟੀ ਵਾਲੀ ਚੀਜ਼ ਦੇ ਕੋਲ ਦੀ ਲੰਘੇ ਤਾਂ। ਪਰ ਇਸ ਨਾਲ ਐਦਾਂ ਨਹੀਂ ਹੋ ਰਿਹਾ, ਇਹ ਚੀਜ਼ ਕਾਫੀ ਅੰਦਰ ਆ ਚੁੱਕੀ ਆ, ਸੋਲਰ ਸਿਸਟਮ ਦੇ ਇਹ ਕਈ ਗ੍ਰਹਿ ਪਾਰ ਕਰ ਚੁੱਕੀ ਆ, ਤਾਂ ਵੀ ਇਹਦਾ ਪਾਥ ਸੇਮ ਹੈ ਜਿਵੇਂ ਪਹਿਲਾਂ ਤੋਂ ਹੀ ਕਿਸੇ ਨੇ ਸੈੱਟ ਕੀਤਾ ਹੋਵੇ। ਤਾਂ ਉਦੋਂ ਤੋਂ ਹੀ ਇਹਦੀਆਂ ਜਿਹੜੀਆਂ ਹੁਣ ਅਫਵਾਹਾਂ ਇੰਨੀਆਂ ਜ਼ਿਆਦਾ ਉੱਡ ਰਹੀਆਂ ਨੇ, ਲੋਕਾਂ ਨੇ ਤਾਂ ਮੰਨ ਲਿਆ ਕਿ ਇਹ ਸੱਚੀਓ ਇੱਕ ਏਲੀਅਨ ਸ਼ਿਪ ਆ। ਤੇ ਏਲੀਅਨ ਸ਼ਿਪ ਇਹ ਇਸ ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਿਥਵੀ ਦੇ ਸਭ ਤੋਂ ਨੇੜੇ ਆ ਜਾਏਗੀ। ਅੰਤਰਿਕਸ਼ ਦੇ ਲੈਵਲ ਦੇ ਉੱਪਰ ਜਾਂ ਬ੍ਰਹਮਾਂਡ ਦੇ ਲੈਵਲ ਦੇ ਉੱਪਰ ਨੇੜੇ ਦਾ ਮਤਲਬ ਵੀ ਹੁੰਦਾ ਲੱਖਾਂ ਕਰੋੜਾਂ ਕਿਲੋਮੀਟਰ, ਤੇ ਇਹ ਪ੍ਰਿਥਵੀ ਦੇ ਜਿੰਨਾ ਵੀ ਨੇੜੇ ਆ ਜਾਵੇ ਤਾਂ ਵੀ ਇਹ ਪ੍ਰਿਥਵੀ ਤੋਂ ਕਰੋੜਾਂ ਕਿਲੋਮੀਟਰ ਦੂਰ ਦੀ ਗੁਜ਼ਰੇਗੀ। ਜੇ ਇਹ ਵਾਕਈ ਦੇ ਵਿੱਚ ਕੋਈ ਸਿਰਫ ਇੱਕ ਪੱਥਰ ਹੈ ਤਾਂ ਫਿਰ ਤਾਂ ਇਹ ਗੁਜ਼ਰ ਜਾਏਗੀ, ਬਟ ਜਿਵੇਂ ਲੋਕ ਕਹਿ ਰਹੇ ਕਿ ਜੇ ਇਹ ਕੋਈ ਸਪੇਸਸ਼ਿਪ ਆ, ਜਿਵੇਂ ਫਿਲਮਾਂ ਦੇ ਵਿੱਚ ਵੀ ਇਦਾਂ ਹੀ ਦਿਖਾਇਆ ਜਾਂਦਾ ਹੁੰਦਾ ਵੀ ਕੋਈ ਬਹੁਤ ਦੂਰ ਤੋਂ ਇੱਕ ਮਦਰਸ਼ਿਪ ਆ ਰਹੀ ਆ, ਉਹਦੇ ਤੇ ਨਜ਼ਰ ਵੀ ਰੱਖੀ ਜਾਂਦੀ ਹੁੰਦੀ ਆ, ਤੇ ਜਦੋਂ ਫਿਰ ਨੇੜੇ ਆਉਂਦੀ ਆ ਉਦੋਂ ਹੀ ਪਤਾ ਲੱਗਦਾ ਵੀ ਉਦੋਂ ਨੂੰ ਤਾਂ ਫਿਰ ਦੇਰ ਹੋ ਚੁੱਕੀ ਹੁੰਦੀ ਆ। ਇਹਦੀਆਂ ਇੰਨੀਆਂ ਜ਼ਿਆਦਾ ਅਫਵਾਹਾਂ ਇਸ ਕਰਕੇ ਵੀ ਉੱਡ ਰਹੀਆਂ ਕਿਉਂਕਿ ਇਹਦੀ ਅਜੇ ਤੱਕ ਕੋਈ ਕਲੀਅਰ ਇਮੇਜ ਨਹੀਂ ਆਈ। ਹੁਣ ਗ੍ਰਹਿ ਦੀ ਤਾਂ ਇਮੇਜ ਲਈ ਜਾ ਸਕਦੀ ਹੈ ਕਿਉਂਕਿ ਉਹ ਬਹੁਤ ਵੱਡਾ ਹੁੰਦਾ, ਉਹਦੇ ਉੱਪਰ ਸੂਰਜ ਦੀ ਰੋਸ਼ਨੀ ਪੈਂਦੀ ਆ, ਉਹਨੂੰ ਟੈਲੀਸਕੋਪਾਂ ਰਾਹੀਂ ਜਾਂ ਸੈਟੇਲਾਈਟਾਂ ਰਾਹੀਂ ਦੇਖਿਆ ਜਾ ਸਕਦਾ, ਉਹਨਾਂ ਦੇ ਚੰਦਰਮਾ ਵੀ ਦੇਖੇ ਜਾ ਸਕਦੇ ਆ। ਪਰ ਜਿਹੜੇ ਇਹ ਛੋਟੇ ਆਬਜੈਕਟ ਹੁੰਦੇ ਆ, ਐਸਟਰੋਇਡ ਵਗੈਰਾ ਜਾਂ ਕੋਈ ਹੋਰ ਪੱਥਰ, ਇਹਨਾਂ ਨੂੰ ਨਹੀਂ ਦੇਖਿਆ ਜਾਂਦਾ ਕਿਉਂਕਿ ਇਹ ਬਹੁਤ ਛੋਟੇ ਹੁੰਦੇ ਆ ਤੇ ਇਹ ਚਮਕਦੇ ਵੀ ਨਹੀਂ ਹੁੰਦੇ। ਇੱਕ ਧੂਮਕੇਤੂ ਜੋ ਕੋਮੇਟ ਹੁੰਦਾ ਉਹ ਚਮਕਦਾ ਹੁੰਦਾ, ਉਹ ਬਰਫ਼ ਦਾ ਬਣਿਆ ਹੁੰਦਾ, ਉਹ ਦੂਰੋਂ ਹੀ ਨਜ਼ਰ ਆ ਜਾਂਦਾ ਵੀ ਹਾਂ ਤਾਂ ਇਹ ਤਾਂ ਜੀ ਇੱਕ ਧੂਮਕੇਤੂ ਆ। ਤੇ ਇਹੀ ਚੀਜ਼ ਹੈ ਜਿਹੜੀ ਉਹ ਸਭ ਤੋਂ ਵੱਧ ਡਰਾ ਰਹੀ ਆ ਕਿ ਇਹ ਚੀਜ਼ ਹਜੇ ਤੱਕ ਆਪਾਂ ਨੂੰ ਦਿਖ ਕਿਉਂ ਨਹੀਂ ਰਹੀ, ਇਹਦੀ ਕੋਈ ਕਲੀਅਰ ਇਮੇਜ ਕਿਉਂ ਨਹੀਂ ਆ ਰਹੀ, ਇਹ ਆਖਿਰਕਾਰ ਇਹੋ ਜਿਹੇ ਕਿਹੜੇ ਧਾਤ ਦੀ ਬਣੀ ਆ ਜਿਹੜਾ ਕਿ ਹਜੇ ਤੱਕ ਚਮਕਣ ਨਹੀਂ ਲੱਗਿਆ। ਹਜੇ ਤੱਕ ਇਹਦੀ ਵਾਕਈ ਦੇ ਵਿੱਚ ਕੋਈ ਟੈਲੀਸਕੋਪ ਹੈ ਜਾਂ ਕੋਈ ਵੀ ਆਪਣਾ ਸੈਟੇਲਾਈਟ ਜਾਂ ਕੋਈ ਵੀ ਹੋਰ ਅੰਤਰਿਕਸ਼ ਯਾਨ ਇਹਦੀ ਤਸਵੀਰ ਕਲੀਅਰ ਨਹੀਂ ਲੈ ਸਕਿਆ। ਇਹਨੂੰ ਡਿਟੈਕਟ ਜ਼ਰੂਰ ਕੀਤਾ ਜਾ ਰਿਹਾ, ਲਗਾਤਾਰ ਇਹਦੇ ਤੇ ਨਜ਼ਰ ਰੱਖੀ ਜਾ ਰਹੀ ਆ, ਪਰ ਇਹਦੀ ਤਸਵੀਰ ਕਲੀਅਰ ਨਹੀਂ ਆ। ਹੁਣ ਕਿਹਾ ਜਾ ਰਿਹਾ ਸੀਗਾ ਕਿ ਨਵੰਬਰ ਮਹੀਨੇ ਦੇ ਵਿੱਚ ਇਹ ਪ੍ਰਿਥਵੀ ਦੇ ਇੰਨਾ ਨੇੜੇ ਆ ਜਾਏਗਾ ਕਿ ਇਹਦੀ ਇੱਕ ਕਲੀਅਰ ਤਸਵੀਰ ਆਪਾਂ ਨੂੰ ਮਿਲ ਜਾਏਗੀ ਤੇ ਉਦੋਂ ਹੀ ਪਤਾ ਲੱਗੇਗਾ ਵੀ ਇਹ ਕੀ ਚੀਜ਼ ਆ। ਤੇ ਜੇ ਵਾਕਈ ਦੇ ਵਿੱਚ ਇਹ ਕੋਈ ਏਲੀਅਨ ਸਪੇਸਸ਼ਿਪ ਹੋਈ ਤਾਂ ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਪੂਰੀ ਦੁਨੀਆ ਬਦਲ ਜਾਣੀ ਆ।
ਜੋ ਅੱਜ ਤੱਕ ਨਹੀਂ ਹੋਇਆ ਨਾ, ਉਹ ਹੋਣਾ। ਜ਼ਰੂਰੀ ਨਹੀਂ ਕਿ ਉਹ ਆਪਣੇ ਤੇ ਹਮਲਾ ਕਰਨ ਲਈ ਆ ਰਹੇ ਹੋਣ, ਜਿਵੇਂ ਫਿਲਮਾਂ 'ਚ ਦਿਖਾਇਆ ਜਾਂਦਾ, ਜਾਂ ਫਿਰ ਉਹ ਆਪਾਂ ਨੂੰ ਮਿਲਣ ਆ ਰਹੇ ਹੋਣ। ਭਾਵੇਂ ਉਹ ਸਿਰਫ ਇੱਥੋਂ ਦੀ ਗੁਜ਼ਰ ਹੀ ਰਹੇ ਹੋਣ, ਪਰ ਜੇ ਉਹ ਇੱਕ ਸਪੇਸਸ਼ਿਪ ਹੀ ਹੋਈ, ਜੇ ਆਪਾਂ ਨੂੰ ਪਤਾ ਲੱਗ ਗਿਆ ਕਿ ਉਹ ਇੱਕ ਦੂਸਰੀ ਦੁਨੀਆ ਦਾ ਅੰਤਰਿਕਸ਼ ਯਾਨ ਹੈ ਜਿਹਦੇ ਵਿੱਚ ਕੁਝ ਲੋਕ ਨੇ ਤੇ ਉਹ ਬਣਾਇਆ ਗਿਆ ਅੰਤਰਿਕਸ਼ ਯਾਨ ਹੈ, ਯਾਨੀ ਕਿ ਉਹ ਕੁਦਰਤੀ ਨਹੀਂ ਆ, ਤਾਂ ਇਹਦੇ ਨਾਲ ਐਡਾ ਵੱਡਾ ਬਦਲਾਅ ਆ ਜਾਣਾ, ਬਦਲਾਅ ਆਪਣੀ ਆਸਥਾ ਦੇ ਵਿੱਚ ਆਉਣਾ। ਕਿਉਂਕਿ ਦੁਨੀਆ ਦੀ ਜੋ ਸਭ ਤੋਂ ਵੱਡੀ ਇੱਕ ਸਮੱਸਿਆ ਨਾ, ਆਪਾਂ ਨੂੰ ਲੱਗਦਾ ਕਿ ਇਨਸਾਨ ਹੈ ਜਿਹੜਾ ਬੜਾ ਇੰਪੋਰਟੈਂਟ ਆ ਈਸ਼ਵਰ ਦੇ ਲਈ, ਪਰਮਾਤਮਾ ਦੇ ਲਈ ਇਨਸਾਨ ਬੜਾ ਇੰਪੋਰਟੈਂਟ ਆ। ਤੇ ਇਹ ਚੀਜ਼ ਪਹਿਲਾਂ ਵੀ ਤੈਅ ਹੈ ਕਿ ਜਿਸ ਦਿਨ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਵਰਗੇ ਹੋਰ ਲੋਕ ਵੀ ਹੈਗੇ ਆ ਜੋ ਆਪਣੇ ਨਾਲੋਂ ਵੀ ਐਡਵਾਂਸ ਆ, ਤਾਂ ਉਸ ਦਿਨ ਫਿਰ ਸਭ ਤੋਂ ਪਹਿਲਾਂ ਜੋ ਚੀਜ਼ ਬ੍ਰੇਕ ਹੋਊਗੀ ਉਹ ਹੋਊਗੀ ਆਪਣੀ ਆਸਥਾ। ਦੁਨੀਆ ਦੇ ਵਿੱਚ ਬਹੁਤ ਸਾਰੇ ਚੇਂਜ ਆ ਜਾਣਗੇ, ਬਹੁਤ ਸਾਰੇ। ਤੇ ਜੋ ਹੁਣ ਭਵਿੱਖਬਾਣੀਆਂ ਜਿਵੇਂ ਕੀਤੀਆਂ ਜਾ ਰਹੀਆਂ ਨੇ ਕਿ ਜੀ ਦੁਨੀਆ 2026 ਤੋਂ ਤਬਾਹੀ ਸ਼ੁਰੂ ਹੈ, ਠੀਕ ਹੈ, ਨਵਾਂ ਯੁੱਗ ਆਉਣ ਵਾਲਾ, ਇਹਨਾਂ 3-4 ਸਾਲਾਂ ਵਿੱਚ ਬਹੁਤ ਤਬਾਹੀ ਹੋਣੀ ਆ, ਆਹ ਹੋਣਾ, ਉਹ ਹੋਣਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਆਬਜੈਕਟ ਨਾਲ, 3i Atlas ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਇਹ ਇੱਕ ਏਲੀਅਨ ਸ਼ਿਪ ਹੈ ਜੀ, ਇਹ ਆ ਰਿਹਾ ਤੇ ਇਹੀ ਨਵੀਂ ਦੁਨੀਆ ਬਣਾਉਣਗੇ, ਜਾਂ ਕਹਿ ਲਓ ਵੀ ਇਹਦੇ ਨਾਲ ਹੁਣ ਨਵੀਂ ਦੁਨੀਆ ਬਣੇਗੀ, ਇੱਕ ਤਬਾਹੀ ਆਏਗੀ, ਜਾਂ ਫਿਰ ਕਹਿ ਲਓ ਇਹ ਆਪਣੇ ਤੇ ਹਮਲਾ ਕਰਨ ਆ ਰਿਹਾ। ਇਸ ਤਰ੍ਹਾਂ ਦਾ ਬਹੁਤ ਕੁਝ ਕਿਹਾ ਜਾ ਰਿਹਾ। ਸਗੋਂ ਵੱਡੇ ਵੱਡੇ ਵਿਗਿਆਨੀ ਵੀ ਇਹ ਚੀਜ਼ ਕਹਿ ਰਹੇ ਆ, ਜੋ ਫਿਜ਼ਿਸਿਸਟ ਨੇ, ਫਿਲਾਸਫਰ ਨੇ, ਉਹ ਵੀ ਕਹਿ ਰਹੇ ਆ ਕਿ ਆਪਣੇ ਤੋਂ ਗੱਲ ਛੁਪਾਈ ਜਾ ਰਹੀ ਹੈ, ਨਾਸਾ ਛੁਪਾ ਰਿਹਾ, ਹੋਰ ਸਪੇਸ ਏਜੰਸੀਆਂ ਛੁਪਾ ਰਹੀਆਂ ਨੇ। ਉਹਨਾਂ ਨੂੰ ਤਾਂ ਪਤਾ ਲੱਗ ਗਿਆ ਕਿ ਇਹ ਇੱਕ ਸਪੇਸਸ਼ਿਪ ਆ, ਏਲੀਅਨ ਅੰਤਰਿਕਸ਼ ਯਾਨ ਆ, ਪਰ ਉਹ ਆਪਾਂ ਨੂੰ ਦੱਸ ਨਹੀਂ ਰਹੇ, ਕਿਉਂਕਿ ਜੇ ਦੱਸ ਦਿੱਤਾ ਤਾਂ ਦੁਨੀਆ ਦੇ ਵਿੱਚ ਹੜਕੰਪ ਮੱਚ ਜਾਣਾ, ਬਹੁਤ ਕੁਝ ਹੋ ਜਾਣਾ, ਦੰਗੇ ਫਸਾਦ ਹੋਣੇ ਸ਼ੁਰੂ ਹੋ ਜਾਣਗੇ ਸ਼ਾਇਦ, ਕਿਉਂਕਿ ਆਸਥਾ ਦਾ ਮਾਮਲਾ ਹੋ ਜਾਣਾ। ਬਟ ਹਜੇ ਤੱਕ ਕੁਝ ਵੀ ਕਲੀਅਰ ਨਹੀਂ ਹੈ, ਕਲੀਅਰ ਬਸ ਹੋ ਸਕਦਾ ਕੁਝ ਦਿਨਾਂ 'ਚ। ਪਰ ਤੁਸੀਂ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਇਹ ਕੀ ਚੀਜ਼ ਆ? ਆਪਣੇ ਕਮੈਂਟ ਇਸ ਵੀਡੀਓ ਵਿੱਚ ਜ਼ਰੂਰ ਕਰਿਓ ਤੇ ਜੇ ਮੇਰੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। 3i Atlas, ਤੁਸੀਂ ਇਹ ਨਾਮ ਪਿਛਲੇ ਕਈ ਦਿਨਾਂ ਤੋਂ ਸੁਣ ਰਹੇ ਹੋਵੋਗੇ ਤੇ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਚਰਚਾ ਦਾ ਵਿਸ਼ਾ ਉਹ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਵਾਇਰਲ ਆ ਅਤੇ ਇਸ ਦੇ ਨਾਲ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ, ਅਫਵਾਹਾਂ ਜੁੜੀਆਂ ਹੋਈਆਂ ਨੇ ਕਿਉਂਕਿ ਹਜੇ ਤੱਕ ਕਿਸੇ ਨੂੰ ਸੱਚ ਨਹੀਂ ਪਤਾ। ਪਰ ਕਿਉਂ, ਆਖਿਰਕਾਰ ਇਹ ਕੀ ਚੀਜ਼ ਹੈ? 3i Atlas ਹੈ ਨਾ ਜਿਹੜਾ, ਇਹ ਇੱਕ ਇੰਟਰਸਟੈਲਰ ਆਬਜੈਕਟ ਹੈ ਜਿਹੜਾ ਕਿ ਆਪਣੀ ਧਰਤੀ ਵੱਲ ਵਧ ਰਿਹਾ। ਹੁਣ ਸੌਖੀ ਭਾਸ਼ਾ ਵਿੱਚ ਜੇ ਤੁਹਾਨੂੰ ਸਮਝਾਵਾਂ ਤਾਂ ਇੱਕ ਕੋਈ ਚੀਜ਼ ਹੈ ਅੰਤਰਿਕਸ਼ ਦੇ ਵਿੱਚ ਜੋ ਕਿ ਬਹੁਤ ਦੂਰ ਤੋਂ ਆ ਰਹੀ ਹੈ, ਆਪਣੇ ਸੋਲਰ ਸਿਸਟਮ ਦੇ ਬਾਹਰੋਂ ਆ ਰਹੀ ਹੈ। ਆਪਣਾ ਸੋਲਰ ਸਿਸਟਮ ਮਤਲਬ ਕਿ ਆਪਣੇ ਸੂਰਜ ਦੇ ਇਰਦ ਗਿਰਦ ਚੱਕਰ ਕੱਟਦੇ 8 ਗ੍ਰਹਿ ਜਾਂ ਫਿਰ ਬਾਕੀ ਦੀਆਂ ਜੋ ਹੋਰ ਚੀਜ਼ਾਂ ਨੇ, ਉਲਕਾ ਪਿੰਡ ਵਗੈਰਾ, ਚੰਦਰਮਾ ਜਿੰਨੇ ਵੀ ਆ, ਉਹਨੂੰ ਸੋਲਰ ਸਿਸਟਮ ਆਪਾਂ ਕਹਿੰਦੇ ਆ। ਤੇ ਜੇ ਕੋਈ ਚੀਜ਼ ਉਹਦੇ ਬਾਹਰੋਂ ਆਉਂਦੀ ਆ ਤਾਂ ਉਹਨੂੰ ਫਿਰ ਇੰਟਰਸਟੈਲਰ ਆਬਜੈਕਟ ਯਾਨੀ ਕਿ ਕੋਈ ਵਿਦੇਸ਼ੀ ਕੋਈ ਚੀਜ਼ ਆਖਿਆ ਜਾਂਦਾ ਜਿਹੜੀ ਕਿ ਆਪਣੇ ਸੋਲਰ ਸਿਸਟਮ ਦੀ ਵਾਸੀ ਨਹੀਂ ਆ।
ਇਸੇ ਲਈ ਇਹਦੇ ਇੰਨੇ ਜ਼ਿਆਦਾ ਚਰਚੇ ਆ ਅਤੇ ਅਫਵਾਹਾਂ ਕਿਉਂ ਉੱਡ ਰਹੀਆਂ ਨੇ? ਕਿਉਂਕਿ ਕਿਸੇ ਨੂੰ ਨਹੀਂ ਪਤਾ ਹਜੇ ਤੱਕ ਕਿ ਇਹ ਚੀਜ਼ ਕੀ ਆ। ਜ਼ਿਆਦਾਤਰ ਚਾਂਸ ਤਾਂ ਇਹੀ ਹੈ ਵੀ ਇਹ ਇੱਕ ਬਹੁਤ ਵੱਡਾ ਕੋਈ ਪੱਥਰ ਹੈ। ਪੱਥਰਾਂ ਦੇ ਵਿੱਚ ਹੁਣ ਜਾਂ ਤਾਂ ਐਸਟਰੋਇਡ ਹੁੰਦੇ ਆ ਜਾਂ ਫਿਰ ਕੋਮੇਟ ਹੁੰਦੇ ਆ, ਠੀਕ ਆ, ਧੂਮਕੇਤੂ ਜਿਹਨੂੰ ਆਪਾਂ ਕਹਿੰਦੇ ਆ। ਜਿਹੜੇ ਐਸਟਰੋਇਡ ਹੁੰਦੇ ਆ ਨਾ, ਉਹ ਸਿਰਫ ਆਪਣੇ ਸੋਲਰ ਸਿਸਟਮ ਦੇ ਵਿੱਚ ਵਿੱਚ ਹੀ ਹੁੰਦੇ ਆ, ਉਹ ਬਾਹਰੋਂ ਨਹੀਂ ਆਉਂਦੇ। ਉਹਨਾਂ ਦਾ ਸਭ ਨੂੰ ਪਤਾ ਕਿ ਇਹ ਕੋਈ ਐਸਟਰੋਇਡ ਆ, ਅਸਲ ਦੇ ਵਿੱਚ ਉਹ ਸੂਰਜ ਦਾ ਹੀ ਚੱਕਰ ਕੱਟਦੇ ਹੁੰਦੇ ਆ। ਤੇ ਜੇ ਗੱਲ ਕਰੀਏ ਕੋਮੇਟ ਦੀ, ਤਾਂ ਕੋਮੇਟ ਵੀ ਵੈਸੇ ਸੂਰਜ ਦਾ ਚੱਕਰ ਕੱਟਦੇ ਹੁੰਦੇ ਆ, ਪਰ ਉਹਨਾਂ ਦਾ ਚੱਕਰ ਇੰਨਾ ਜ਼ਿਆਦਾ ਵੱਡਾ ਹੁੰਦਾ ਕਿ ਉਹ ਆਪਣੇ ਸੋਲਰ ਸਿਸਟਮ ਤੋਂ ਬਾਹਰ ਵੀ ਚਲੇ ਜਾਂਦੇ ਆ ਤੇ ਫਿਰ ਵਾਪਸ ਆਉਂਦੇ ਆ। ਉਹਨਾਂ ਦਾ ਇੱਕ ਚੱਕਰ ਕਈ ਸਾਲ ਜਾਂ ਫਿਰ ਸੈਂਕੜੇ ਸਾਲਾਂ ਦਾ ਹੁੰਦਾ, ਪਰ ਉਹਦੀ ਵੀ ਇੱਕ ਨਿਸ਼ਾਨੀ ਹੁੰਦੀ ਆ, ਉਹ ਦੂਰੋਂ ਹੀ ਦਿਖ ਜਾਂਦੇ ਆ। ਉਹ ਇੰਨੇ ਜ਼ਿਆਦਾ ਚਮਕਦਾਰ ਹੁੰਦੇ ਆ ਕਿਉਂਕਿ ਉਹ ਪਾਣੀ ਜਾਂ ਕਹ ਲਓ ਵੀ ਬਰਫ਼ ਦੇ ਬਣੇ ਹੋਏ ਹੁੰਦੇ ਆ, ਤੇ ਜਿਵੇਂ ਜਿਵੇਂ ਉਹ ਆਪਣੇ ਸੋਲਰ ਸਿਸਟਮ ਵਿੱਚ ਆਪਣੇ ਨੇੜੇ ਆਉਂਦੇ ਆ, ਉਵੇਂ ਉਵੇਂ ਸੂਰਜ ਦੀ ਰੋਸ਼ਨੀ ਨਾਲ ਉਹ ਦਿਖਣ ਲੱਗ ਜਾਂਦੇ ਆ। ਅਤੇ ਹੁਣ ਤਾਂ ਜਦੋਂ ਦੀ ਟੈਕਨੋਲੋਜੀ ਆਈ ਆ, ਵਿਗਿਆਨ ਵਧਿਆ, ਜ਼ਿਆਦਾਤਰ ਜਿਹੜੇ ਕੋਮੇਟ ਆ, ਧੂਮਕੇਤੂ ਆ, ਉਹਨਾਂ ਦੇ ਉੱਪਰ ਨਜ਼ਰ ਰੱਖੀ ਜਾਂਦੀ ਆ, ਉਹਨਾਂ ਦਾ ਪਤਾ ਕਿ ਇਹ ਕਦੋਂ ਵਾਪਸ ਆਉਣਗੇ, ਕਿਹੜੇ ਸਾਲ 'ਚ ਆਉਣਗੇ ਤੇ ਇਸ ਵਕਤ ਉਹ ਕਿੱਥੇ ਆ। ਜੇ ਕੋਈ ਚੀਜ਼ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਆ, ਯਾਨੀ ਕਿ ਉਹ ਕੋਈ ਗ੍ਰਹਿ ਵੀ ਨਹੀਂ ਆ, ਉਹ ਕਿਸੇ ਗ੍ਰਹਿ ਦਾ ਚੰਦਰਮਾ ਵੀ ਨਹੀਂ ਆ, ਉਹ ਕੋਈ ਐਸਟਰੋਇਡ ਵੀ ਨਹੀਂ ਆ ਤੇ ਉਹ ਕੋਈ ਧੂਮਕੇਤੂ ਯਾਨੀ ਕੋਮੇਟ ਵੀ ਨਹੀਂ ਆ, ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਉਹ ਚੀਜ਼ ਕੋਈ ਐਸੀ ਚੀਜ਼ ਹੈ ਜਿਹੜੀ ਕਿ ਪਹਿਲਾਂ ਕਦੇ ਨਹੀਂ ਦੇਖੀ ਗਈ, ਤੇ ਇਹਦਾ ਮਤਲਬ ਇਹ ਵੀ ਹੈ ਵੀ ਉਹ ਆਪਣੇ ਸੋਲਰ ਸਿਸਟਮ ਦੀ ਹੈ ਹੀ ਨਹੀਂ। ਤੇ ਇਸ ਚੀਜ਼ ਨੂੰ ਹੋਰ ਪੁਖਤਾ ਕਰਦੀ ਆ ਉਹਦੀ ਟ੍ਰੈਜੈਕਟਰੀ। ਇਸ 3i Atlas ਜਿਹੜੀ ਇਹ ਚੀਜ਼ ਆ ਰਹੀ ਆ, ਇਹਦੀ ਜੋ ਟ੍ਰੈਜੈਕਟਰੀ ਯਾਨੀ ਕਿ ਇਹਦਾ ਜੋ ਪਥ, ਇਹਦਾ ਜੋ ਰਾਹ, ਉਹ ਇਸ ਤਰ੍ਹਾਂ ਦਾ ਕਿ ਉਹ ਇਹਦਾ ਮਤਲਬ ਸੂਰਜ ਦੇ ਚੱਕਰ ਨਹੀਂ ਕੱਟ ਰਿਹਾ। ਉਹਨੂੰ ਉਹਦੀ ਸਪੀਡ ਚੈੱਕ ਕਰੇ ਤੋਂ ਪਤਾ ਲੱਗਦਾ ਕਿ ਇਹ ਕੋਈ ਬਹੁਤ ਦੂਰੋਂ ਚੀਜ਼ ਆ ਰਹੀ ਆ। ਤੇ ਜਿਵੇਂ ਹੀ ਇਸ ਸਾਲ ਵਿਗਿਆਨੀਆਂ ਨੂੰ ਪਹਿਲੀ ਵਾਰ ਇਸ ਚੀਜ਼ ਬਾਰੇ ਪਤਾ ਲੱਗਿਆ, ਉਹਨਾਂ ਦੇ ਸੈਂਸਰਾਂ ਨੇ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੋਈ ਡਿਟੈਕਟ ਕੀਤੀ, ਤਾਂ ਉਦੋਂ ਤੋਂ ਹੀ ਅਫਵਾਹਾਂ ਚੱਲ ਪਈਆਂ ਬਸ। ਤੇ ਸਭ ਤੋਂ ਵੱਡੀ ਜੋ ਅਫਵਾਹ ਗਈ ਉਹ ਇਹ ਹੈ ਕਿ ਇਹ ਕੋਈ ਧੂਮਕੇਤੂ ਜਾਂ ਕੋਈ ਪੱਥਰ ਨਹੀਂ, ਸਗੋਂ ਇਹ ਏਲੀਅਨ ਸ਼ਿਪ ਆ, ਯਾਨੀ ਕਿ ਇਹ ਦੂਸਰੀ ਦੁਨੀਆ ਦੇ ਲੋਕ ਨੇ ਜਿਹੜੇ ਕਿ ਆਪਣੇ ਸੋਲਰ ਸਿਸਟਮ ਵਿੱਚ ਆ ਰਹੇ ਨੇ ਅਤੇ ਇਹ ਇੱਕ ਬਹੁਤ ਵੱਡਾ ਸ਼ਿਪ ਆ। ਜੇ ਇਸ ਦੇ ਆਕਾਰ ਨੂੰ ਦੇਖਿਆ ਜਾਵੇ ਤਾਂ ਇਹ ਜਿਵੇਂ ਫਿਲਮਾਂ ਦੇ ਵਿੱਚ ਦਿਖਾਈ ਜਾਂਦੀ ਕਿਸੇ ਮਦਰਸ਼ਿਪ ਵਰਗਾ। ਇਹਦੇ ਆਕਾਰ ਨੂੰ ਲੈ ਕੇ ਵੀ ਹਜੇ ਤੱਕ ਬਹੁਤ ਸਾਰੀਆਂ ਥਿਅਰੀਆਂ ਬਣ ਚੁੱਕੀਆਂ ਨੇ। ਜ਼ਿਆਦਾਤਰ ਅਫਵਾਹਾਂ ਤਾਂ ਇਹਦੇ ਆਕਾਰ ਨੂੰ ਲੈ ਕੇ ਬਣੀਆਂ ਨੇ ਕਿ ਇਹ ਇਸ ਤਰ੍ਹਾਂ ਦਾ ਇਹਦਾ ਆਕਾਰ ਕਿਉਂ ਆ। ਇੱਕ ਜਿਵੇਂ ਸਿਗਰਟ ਹੁੰਦੀ ਆ ਜਾਂ ਸਿਗਾਰ ਹੁੰਦੀ ਆ, ਉਸ ਤਰ੍ਹਾਂ ਦੀ ਕੋਈ ਚੀਜ਼ ਆ, ਤੇ ਇਸ ਤਰ੍ਹਾਂ ਨਾ ਤਾਂ ਕੋਈ ਕੋਮੇਟ ਹੁੰਦਾ, ਨਾ ਕੋਈ ਐਸਟਰੋਇਡ ਹੁੰਦਾ, ਠੀਕ ਆ। ਤੇ ਦੂਜੀ ਜੋ ਇਹ ਚੀਜ਼ ਆ ਰਹੀ ਹੈ, ਇਹ ਇੱਕ ਨਿਸ਼ਚਿਤ ਸਪੀਡ ਤੇ ਆ ਰਹੀ ਆ, ਇਹਦਾ ਰਾਹ ਵੀ ਨਹੀਂ ਬਦਲ ਰਿਹਾ। ਹੁਣ ਜੇ ਕਈ ਵਾਰ ਕੋਈ ਪੱਥਰ ਹੋਵੇ, ਮੰਨ ਲਓ ਭਾਵੇਂ ਉਹ ਸੋਲਰ ਸਿਸਟਮ ਦੇ ਬਾਹਰੋਂ ਹੀ ਆ ਰਿਹਾ ਹੋਵੇ, ਤਾਂ ਵੀ ਜੇ ਉਹ ਕਿਸੇ ਗ੍ਰਹਿ ਦੇ ਕੋਲ ਦੀ ਲੰਘਦਾ ਤਾਂ ਉਹਦੇ ਉੱਪਰ ਉਸ ਗ੍ਰਹਿ ਦੀ ਗ੍ਰੈਵਿਟੀ ਦਾ ਅਸਰ ਪੈਂਦਾ, ਤਾਂ ਉਸ ਨਾਲ ਕੀ ਹੁੰਦਾ ਕਿ ਉਹ ਆਪਣਾ ਰਸਤਾ ਬਦਲ ਲੈਂਦੀ ਹੈ ਚੀਜ਼, ਜੇ ਉਹ ਕਿਸੇ ਹੈਵੀ ਗ੍ਰੈਵਿਟੀ ਵਾਲੀ ਚੀਜ਼ ਦੇ ਕੋਲ ਦੀ ਲੰਘੇ ਤਾਂ। ਪਰ ਇਸ ਨਾਲ ਐਦਾਂ ਨਹੀਂ ਹੋ ਰਿਹਾ, ਇਹ ਚੀਜ਼ ਕਾਫੀ ਅੰਦਰ ਆ ਚੁੱਕੀ ਆ, ਸੋਲਰ ਸਿਸਟਮ ਦੇ ਇਹ ਕਈ ਗ੍ਰਹਿ ਪਾਰ ਕਰ ਚੁੱਕੀ ਆ, ਤਾਂ ਵੀ ਇਹਦਾ ਪਾਥ ਸੇਮ ਹੈ ਜਿਵੇਂ ਪਹਿਲਾਂ ਤੋਂ ਹੀ ਕਿਸੇ ਨੇ ਸੈੱਟ ਕੀਤਾ ਹੋਵੇ। ਤਾਂ ਉਦੋਂ ਤੋਂ ਹੀ ਇਹਦੀਆਂ ਜਿਹੜੀਆਂ ਹੁਣ ਅਫਵਾਹਾਂ ਇੰਨੀਆਂ ਜ਼ਿਆਦਾ ਉੱਡ ਰਹੀਆਂ ਨੇ, ਲੋਕਾਂ ਨੇ ਤਾਂ ਮੰਨ ਲਿਆ ਕਿ ਇਹ ਸੱਚੀਓ ਇੱਕ ਏਲੀਅਨ ਸ਼ਿਪ ਆ। ਤੇ ਏਲੀਅਨ ਸ਼ਿਪ ਇਹ ਇਸ ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਿਥਵੀ ਦੇ ਸਭ ਤੋਂ ਨੇੜੇ ਆ ਜਾਏਗੀ। ਅੰਤਰਿਕਸ਼ ਦੇ ਲੈਵਲ ਦੇ ਉੱਪਰ ਜਾਂ ਬ੍ਰਹਮਾਂਡ ਦੇ ਲੈਵਲ ਦੇ ਉੱਪਰ ਨੇੜੇ ਦਾ ਮਤਲਬ ਵੀ ਹੁੰਦਾ ਲੱਖਾਂ ਕਰੋੜਾਂ ਕਿਲੋਮੀਟਰ, ਤੇ ਇਹ ਪ੍ਰਿਥਵੀ ਦੇ ਜਿੰਨਾ ਵੀ ਨੇੜੇ ਆ ਜਾਵੇ ਤਾਂ ਵੀ ਇਹ ਪ੍ਰਿਥਵੀ ਤੋਂ ਕਰੋੜਾਂ ਕਿਲੋਮੀਟਰ ਦੂਰ ਦੀ ਗੁਜ਼ਰੇਗੀ। ਜੇ ਇਹ ਵਾਕਈ ਦੇ ਵਿੱਚ ਕੋਈ ਸਿਰਫ ਇੱਕ ਪੱਥਰ ਹੈ ਤਾਂ ਫਿਰ ਤਾਂ ਇਹ ਗੁਜ਼ਰ ਜਾਏਗੀ, ਬਟ ਜਿਵੇਂ ਲੋਕ ਕਹਿ ਰਹੇ ਕਿ ਜੇ ਇਹ ਕੋਈ ਸਪੇਸਸ਼ਿਪ ਆ, ਜਿਵੇਂ ਫਿਲਮਾਂ ਦੇ ਵਿੱਚ ਵੀ ਇਦਾਂ ਹੀ ਦਿਖਾਇਆ ਜਾਂਦਾ ਹੁੰਦਾ ਵੀ ਕੋਈ ਬਹੁਤ ਦੂਰ ਤੋਂ ਇੱਕ ਮਦਰਸ਼ਿਪ ਆ ਰਹੀ ਆ, ਉਹਦੇ ਤੇ ਨਜ਼ਰ ਵੀ ਰੱਖੀ ਜਾਂਦੀ ਹੁੰਦੀ ਆ, ਤੇ ਜਦੋਂ ਫਿਰ ਨੇੜੇ ਆਉਂਦੀ ਆ ਉਦੋਂ ਹੀ ਪਤਾ ਲੱਗਦਾ ਵੀ ਉਦੋਂ ਨੂੰ ਤਾਂ ਫਿਰ ਦੇਰ ਹੋ ਚੁੱਕੀ ਹੁੰਦੀ ਆ। ਇਹਦੀਆਂ ਇੰਨੀਆਂ ਜ਼ਿਆਦਾ ਅਫਵਾਹਾਂ ਇਸ ਕਰਕੇ ਵੀ ਉੱਡ ਰਹੀਆਂ ਕਿਉਂਕਿ ਇਹਦੀ ਅਜੇ ਤੱਕ ਕੋਈ ਕਲੀਅਰ ਇਮੇਜ ਨਹੀਂ ਆਈ। ਹੁਣ ਗ੍ਰਹਿ ਦੀ ਤਾਂ ਇਮੇਜ ਲਈ ਜਾ ਸਕਦੀ ਹੈ ਕਿਉਂਕਿ ਉਹ ਬਹੁਤ ਵੱਡਾ ਹੁੰਦਾ, ਉਹਦੇ ਉੱਪਰ ਸੂਰਜ ਦੀ ਰੋਸ਼ਨੀ ਪੈਂਦੀ ਆ, ਉਹਨੂੰ ਟੈਲੀਸਕੋਪਾਂ ਰਾਹੀਂ ਜਾਂ ਸੈਟੇਲਾਈਟਾਂ ਰਾਹੀਂ ਦੇਖਿਆ ਜਾ ਸਕਦਾ, ਉਹਨਾਂ ਦੇ ਚੰਦਰਮਾ ਵੀ ਦੇਖੇ ਜਾ ਸਕਦੇ ਆ। ਪਰ ਜਿਹੜੇ ਇਹ ਛੋਟੇ ਆਬਜੈਕਟ ਹੁੰਦੇ ਆ, ਐਸਟਰੋਇਡ ਵਗੈਰਾ ਜਾਂ ਕੋਈ ਹੋਰ ਪੱਥਰ, ਇਹਨਾਂ ਨੂੰ ਨਹੀਂ ਦੇਖਿਆ ਜਾਂਦਾ ਕਿਉਂਕਿ ਇਹ ਬਹੁਤ ਛੋਟੇ ਹੁੰਦੇ ਆ ਤੇ ਇਹ ਚਮਕਦੇ ਵੀ ਨਹੀਂ ਹੁੰਦੇ। ਇੱਕ ਧੂਮਕੇਤੂ ਜੋ ਕੋਮੇਟ ਹੁੰਦਾ ਉਹ ਚਮਕਦਾ ਹੁੰਦਾ, ਉਹ ਬਰਫ਼ ਦਾ ਬਣਿਆ ਹੁੰਦਾ, ਉਹ ਦੂਰੋਂ ਹੀ ਨਜ਼ਰ ਆ ਜਾਂਦਾ ਵੀ ਹਾਂ ਤਾਂ ਇਹ ਤਾਂ ਜੀ ਇੱਕ ਧੂਮਕੇਤੂ ਆ। ਤੇ ਇਹੀ ਚੀਜ਼ ਹੈ ਜਿਹੜੀ ਉਹ ਸਭ ਤੋਂ ਵੱਧ ਡਰਾ ਰਹੀ ਆ ਕਿ ਇਹ ਚੀਜ਼ ਹਜੇ ਤੱਕ ਆਪਾਂ ਨੂੰ ਦਿਖ ਕਿਉਂ ਨਹੀਂ ਰਹੀ, ਇਹਦੀ ਕੋਈ ਕਲੀਅਰ ਇਮੇਜ ਕਿਉਂ ਨਹੀਂ ਆ ਰਹੀ, ਕਿ ਆਖਿਰਕਾਰ ਇਹੋ ਜਿਹੇ ਕਿਹੜੇ ਧਾਤ ਦੀ ਬਣੀ ਆ ਜਿਹੜਾ ਕਿ ਹਜੇ ਤੱਕ ਚਮਕਣ ਨਹੀਂ ਲੱਗਿਆ। ਹਜੇ ਤੱਕ ਇਹਦੀ ਵਾਕਈ ਦੇ ਵਿੱਚ ਕੋਈ ਟੈਲੀਸਕੋਪ ਹੈ ਜਾਂ ਕੋਈ ਵੀ ਆਪਣਾ ਸੈਟੇਲਾਈਟ ਜਾਂ ਕੋਈ ਵੀ ਹੋਰ ਅੰਤਰਿਕਸ਼ ਯਾਨ ਇਹਦੀ ਤਸਵੀਰ ਕਲੀਅਰ ਨਹੀਂ ਲੈ ਸਕਿਆ। ਇਹਨੂੰ ਡਿਟੈਕਟ ਜ਼ਰੂਰ ਕੀਤਾ ਜਾ ਰਿਹਾ, ਲਗਾਤਾਰ ਇਹਦੇ ਤੇ ਨਜ਼ਰ ਰੱਖੀ ਜਾ ਰਹੀ ਆ, ਪਰ ਇਹਦੀ ਤਸਵੀਰ ਕਲੀਅਰ ਨਹੀਂ ਆ। ਹੁਣ ਕਿਹਾ ਜਾ ਰਿਹਾ ਸੀਗਾ ਕਿ ਨਵੰਬਰ ਮਹੀਨੇ ਦੇ ਵਿੱਚ ਇਹ ਪ੍ਰਿਥਵੀ ਦੇ ਇੰਨਾ ਨੇੜੇ ਆ ਜਾਏਗਾ ਕਿ ਇਹਦੀ ਇੱਕ ਕਲੀਅਰ ਤਸਵੀਰ ਆਪਾਂ ਨੂੰ ਮਿਲ ਜਾਏਗੀ ਤੇ ਉਦੋਂ ਹੀ ਪਤਾ ਲੱਗੇਗਾ ਵੀ ਇਹ ਕੀ ਚੀਜ਼ ਆ। ਤੇ ਜੇ ਵਾਕਈ ਦੇ ਵਿੱਚ ਇਹ ਕੋਈ ਏਲੀਅਨ ਸਪੇਸਸ਼ਿਪ ਹੋਈ ਤਾਂ ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਪੂਰੀ ਦੁਨੀਆ ਬਦਲ ਜਾਣੀ ਆ। ਜੋ ਅੱਜ ਤੱਕ ਨਹੀਂ ਹੋਇਆ ਨਾ ਉਹ ਹੋਣਾ। ਜ਼ਰੂਰੀ ਨਹੀਂ ਕਿ ਉਹ ਆਪਣੇ ਤੇ ਹਮਲਾ ਕਰਨ ਲਈ ਆ ਰਹੇ ਹੋਣ ਜਿਵੇਂ ਫਿਲਮਾਂ 'ਚ ਦਿਖਾਇਆ ਜਾਂਦਾ, ਜਾਂ ਫਿਰ ਉਹ ਆਪਾਂ ਨੂੰ ਮਿਲਣ ਆ ਰਹੇ ਹੋਣ, ਭਾਵੇਂ ਉਹ ਸਿਰਫ ਇੱਥੋਂ ਦੀ ਗੁਜ਼ਰ ਹੀ ਰਹੇ ਹੋਣ, ਪਰ ਜੇ ਉਹ ਇੱਕ ਸਪੇਸਸ਼ਿਪ ਹੀ ਹੋਈ, ਜੇ ਆਪਾਂ ਨੂੰ ਪਤਾ ਲੱਗ ਗਿਆ ਕਿ ਉਹ ਇੱਕ ਦੂਸਰੀ ਦੁਨੀਆ ਦਾ ਅੰਤਰਿਕਸ਼ ਯਾਨ ਹੈ ਜਿਹਦੇ ਵਿੱਚ ਕੁਝ ਲੋਕ ਨੇ ਤੇ ਉਹ ਬਣਾਇਆ ਗਿਆ ਅੰਤਰਿਕਸ਼ ਯਾਨ ਹੈ, ਯਾਨੀ ਕਿ ਉਹ ਕੁਦਰਤੀ ਨਹੀਂ ਆ, ਤਾਂ ਇਹਦੇ ਨਾਲ ਐਡਾ ਵੱਡਾ ਬਦਲਾਅ ਆ ਜਾਣਾ, ਬਦਲਾਅ ਆਪਣੀ ਆਸਥਾ ਦੇ ਵਿੱਚ ਆਉਣਾ। ਕਿਉਂਕਿ ਦੁਨੀਆ ਦੀ ਜੋ ਸਭ ਤੋਂ ਵੱਡੀ ਇੱਕ ਸਮੱਸਿਆ ਨਾ, ਆਪਾਂ ਨੂੰ ਲੱਗਦਾ ਕਿ ਇਨਸਾਨ ਹੈ ਜਿਹੜਾ ਬੜਾ ਇੰਪੋਰਟੈਂਟ ਆ ਈਸ਼ਵਰ ਦੇ ਲਈ, ਪਰਮਾਤਮਾ ਦੇ ਲਈ ਇਨਸਾਨ ਬੜਾ ਇੰਪੋਰਟੈਂਟ ਆ। ਤੇ ਇਹ ਚੀਜ਼ ਪਹਿਲਾਂ ਵੀ ਤੈਅ ਹੈ ਕਿ ਜਿਸ ਦਿਨ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਵਰਗੇ ਹੋਰ ਲੋਕ ਵੀ ਹੈਗੇ ਆ ਜੋ ਆਪਣੇ ਨਾਲੋਂ ਵੀ ਐਡਵਾਂਸ ਆ, ਤਾਂ ਉਸ ਦਿਨ ਫਿਰ ਸਭ ਤੋਂ ਪਹਿਲਾਂ ਜੋ ਚੀਜ਼ ਬ੍ਰੇਕ ਹੋਊਗੀ, ਉਹ ਹੋਊਗੀ ਆਪਣੀ ਆਸਥਾ। ਦੁਨੀਆ ਦੇ ਵਿੱਚ ਬਹੁਤ ਸਾਰੇ ਚੇਂਜ ਆ ਜਾਣਗੇ, ਬਹੁਤ ਸਾਰੇ। ਤੇ ਜੋ ਹੁਣ ਭਵਿੱਖਬਾਣੀਆਂ ਜਿਵੇਂ ਕੀਤੀਆਂ ਜਾ ਰਹੀਆਂ ਨੇ ਕਿ ਜੀ ਦੁਨੀਆ 2026 ਤੋਂ ਤਬਾਹੀ ਸ਼ੁਰੂ ਹੈ, ਠੀਕ ਹੈ, ਨਵਾਂ ਯੁੱਗ ਆਉਣ ਵਾਲਾ, ਇਹਨਾਂ 3-4 ਸਾਲਾਂ ਵਿੱਚ ਬਹੁਤ ਤਬਾਹੀ ਹੋਣੀ ਆ, ਆਹ ਹੋਣਾ, ਉਹ ਹੋਣਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਆਬਜੈਕਟ ਨਾਲ, 3i Atlas ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਇਹ ਇੱਕ ਏਲੀਅਨ ਸ਼ਿਪ ਹੈ ਜੀ, ਇਹ ਆ ਰਿਹਾ ਤੇ ਇਹੀ ਨਵੀਂ ਦੁਨੀਆ ਬਣਾਉਣਗੇ, ਜਾਂ ਕਹਿ ਲਓ ਵੀ ਇਹਦੇ ਨਾਲ ਹੁਣ ਨਵੀਂ ਦੁਨੀਆ ਬਣੇਗੀ, ਇੱਕ ਤਬਾਹੀ ਆਏਗੀ, ਜਾਂ ਫਿਰ ਕਹਿ ਲਓ ਇਹ ਆਪਣੇ ਤੇ ਹਮਲਾ ਕਰਨ ਆ ਰਿਹਾ। ਇਸ ਤਰ੍ਹਾਂ ਦਾ ਬਹੁਤ ਕੁਝ ਕਿਹਾ ਜਾ ਰਿਹਾ। ਸਗੋਂ ਵੱਡੇ ਵੱਡੇ ਵਿਗਿਆਨੀ ਵੀ ਇਹ ਚੀਜ਼ ਕਹਿ ਰਹੇ ਆ, ਜੋ ਫਿਜ਼ਿਸਿਸਟ ਨੇ, ਫਿਲਾਸਫਰ ਨੇ, ਉਹ ਵੀ ਕਹਿ ਰਹੇ ਆ ਕਿ ਆਪਣੇ ਤੋਂ ਗੱਲ ਛੁਪਾਈ ਜਾ ਰਹੀ ਹੈ, ਨਾਸਾ ਛੁਪਾ ਰਿਹਾ, ਹੋਰ ਸਪੇਸ ਏਜੰਸੀਆਂ ਛੁਪਾ ਰਹੀਆਂ ਨੇ। ਉਹਨਾਂ ਨੂੰ ਤਾਂ ਪਤਾ ਲੱਗ ਗਿਆ ਕਿ ਇਹ ਇੱਕ ਸਪੇਸਸ਼ਿਪ ਆ, ਏਲੀਅਨ ਅੰਤਰਿਕਸ਼ ਯਾਨ ਆ, ਪਰ ਉਹ ਆਪਾਂ ਨੂੰ ਦੱਸ ਨਹੀਂ ਰਹੇ, ਕਿਉਂਕਿ ਜੇ ਦੱਸ ਦਿੱਤਾ ਤਾਂ ਦੁਨੀਆ ਦੇ ਵਿੱਚ ਹੜਕੰਪ ਮੱਚ ਜਾਣਾ, ਬਹੁਤ ਕੁਝ ਹੋ ਜਾਣਾ, ਦੰਗੇ ਫਸਾਦ ਹੋਣੇ ਸ਼ੁਰੂ ਹੋ ਜਾਣਗੇ ਸ਼ਾਇਦ, ਕਿਉਂਕਿ ਆਸਥਾ ਦਾ ਮਾਮਲਾ ਹੋ ਜਾਣਾ। ਬਟ ਹਜੇ ਤੱਕ ਕੁਝ ਵੀ ਕਲੀਅਰ ਨਹੀਂ ਹੈ, ਕਲੀਅਰ ਬਸ ਹੋ ਸਕਦਾ ਕੁਝ ਦਿਨਾਂ 'ਚ। ਪਰ ਤੁਸੀਂ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਇਹ ਕੀ ਚੀਜ਼ ਆ? ਆਪਣੇ ਕਮੈਂਟ ਇਸ ਵੀਡੀਓ ਵਿੱਚ ਜ਼ਰੂਰ ਕਰਿਓ ਤੇ ਜੇ ਮੇਰੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। 3i Atlas, ਤੁਸੀਂ ਇਹ ਨਾਮ ਪਿਛਲੇ ਕਈ ਦਿਨਾਂ ਤੋਂ ਸੁਣ ਰਹੇ ਹੋਵੋਗੇ ਤੇ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਹੈ ਚਰਚਾ ਦਾ ਵਿਸ਼ਾ ਉਹ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਵਾਇਰਲ ਆ ਅਤੇ ਇਸ ਦੇ ਨਾਲ ਬਹੁਤ ਸਾਰੀਆਂ ਅਫਵਾਹਾਂ ਜਿਹੜੀਆਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ, ਅਫਵਾਹਾਂ ਜੁੜੀਆਂ ਹੋਈਆਂ ਨੇ ਕਿਉਂਕਿ ਹਜੇ ਤੱਕ ਕਿਸੇ ਨੂੰ ਸੱਚ ਨਹੀਂ ਪਤਾ। ਪਰ ਕਿਉਂ, ਆਖਿਰਕਾਰ ਇਹ ਕੀ ਚੀਜ਼ ਹੈ? 3i Atlas ਹੈ ਨਾ ਜਿਹੜਾ, ਇਹ ਇੱਕ ਇੰਟਰਸਟੈਲਰ ਆਬਜੈਕਟ ਹੈ ਜਿਹੜਾ ਕਿ ਆਪਣੀ ਧਰਤੀ ਵੱਲ ਵਧ ਰਿਹਾ। ਹੁਣ ਸੌਖੀ ਭਾਸ਼ਾ ਵਿੱਚ ਜੇ ਤੁਹਾਨੂੰ ਸਮਝਾਵਾਂ ਤਾਂ ਇੱਕ ਕੋਈ ਚੀਜ਼ ਹੈ ਅੰਤਰਿਕਸ਼ ਦੇ ਵਿੱਚ ਜੋ ਕਿ ਬਹੁਤ ਦੂਰ ਤੋਂ ਆ ਰਹੀ ਹੈ, ਆਪਣੇ ਸੋਲਰ ਸਿਸਟਮ ਦੇ ਬਾਹਰੋਂ ਆ ਰਹੀ ਹੈ। ਆਪਣਾ ਸੋਲਰ ਸਿਸਟਮ ਮਤਲਬ ਕਿ ਆਪਣੇ ਸੂਰਜ ਦੇ ਇਰਦ ਗਿਰਦ ਚੱਕਰ ਕੱਟਦੇ 8 ਗ੍ਰਹਿ ਜਾਂ ਫਿਰ ਬਾਕੀ ਦੀਆਂ ਜੋ ਹੋਰ ਚੀਜ਼ਾਂ ਨੇ, ਉਲਕਾ ਪਿੰਡ ਵਗੈਰਾ, ਚੰਦਰਮਾ, ਜਿੰਨੇ ਵੀ ਆ, ਉਹਨੂੰ ਸੋਲਰ ਸਿਸਟਮ ਆਪਾਂ ਕਹਿੰਦੇ ਆ। ਤੇ ਜੇ ਕੋਈ ਚੀਜ਼ ਉਹਦੇ ਬਾਹਰੋਂ ਆਉਂਦੀ ਆ ਤਾਂ ਉਹਨੂੰ ਫਿਰ ਇੰਟਰਸਟੈਲਰ ਆਬਜੈਕਟ ਯਾਨੀ ਕਿ ਕੋਈ ਵਿਦੇਸ਼ੀ ਕੋਈ ਚੀਜ਼ ਆਖਿਆ ਜਾਂਦਾ ਜਿਹੜੀ ਕਿ ਆਪਣੇ ਸੋਲਰ ਸਿਸਟਮ ਦੀ ਵਾਸੀ ਨਹੀਂ ਆ। ਇਸੇ ਲਈ ਇਹਦੇ ਇੰਨੇ ਜ਼ਿਆਦਾ ਚਰਚੇ ਆ ਅਤੇ ਅਫਵਾਹਾਂ ਕਿਉਂ ਉੱਡ ਰਹੀਆਂ ਨੇ? ਕਿਉਂਕਿ ਕਿਸੇ ਨੂੰ ਨਹੀਂ ਪਤਾ ਹਜੇ ਤੱਕ ਕਿ ਇਹ ਚੀਜ਼ ਕੀ ਆ। ਜ਼ਿਆਦਾਤਰ ਚਾਂਸ ਤਾਂ ਇਹੀ ਹੈ ਵੀ ਇਹ ਇੱਕ ਬਹੁਤ ਵੱਡਾ ਕੋਈ ਪੱਥਰ ਹੈ। ਪੱਥਰਾਂ ਦੇ ਵਿੱਚ ਹੁਣ ਜਾਂ ਤਾਂ ਐਸਟਰੋਇਡ ਹੁੰਦੇ ਆ ਜਾਂ ਫਿਰ ਕੋਮੇਟ ਹੁੰਦੇ ਆ, ਠੀਕ ਆ, ਧੂਮਕੇਤੂ ਜਿਹਨੂੰ ਆਪਾਂ ਕਹਿੰਦੇ ਆ। ਜਿਹੜੇ ਐਸਟਰੋਇਡ ਹੁੰਦੇ ਆ ਨਾ, ਉਹ ਸਿਰਫ ਆਪਣੇ ਸੋਲਰ ਸਿਸਟਮ ਦੇ ਵਿੱਚ ਵਿੱਚ ਹੀ ਹੁੰਦੇ ਆ, ਉਹ ਬਾਹਰੋਂ ਨਹੀਂ ਆਉਂਦੇ। ਉਹਨਾਂ ਦਾ ਸਭ ਨੂੰ ਪਤਾ ਕਿ ਇਹ ਕੋਈ ਐਸਟਰੋਇਡ ਆ, ਅਸਲ ਦੇ ਵਿੱਚ ਉਹ ਸੂਰਜ ਦਾ ਹੀ ਚੱਕਰ ਕੱਟਦੇ ਹੁੰਦੇ ਆ। ਤੇ ਜੇ ਗੱਲ ਕਰੀਏ ਕੋਮੇਟ ਦੀ, ਤਾਂ ਕੋਮੇਟ ਵੀ ਵੈਸੇ ਸੂਰਜ ਦਾ ਚੱਕਰ ਕੱਟਦੇ ਹੁੰਦੇ ਆ, ਪਰ ਉਹਨਾਂ ਦਾ ਚੱਕਰ ਇੰਨਾ ਜ਼ਿਆਦਾ ਵੱਡਾ ਹੁੰਦਾ ਕਿ ਉਹ ਆਪਣੇ ਸੋਲਰ ਸਿਸਟਮ ਤੋਂ ਬਾਹਰ ਵੀ ਚਲੇ ਜਾਂਦੇ ਆ ਤੇ ਫਿਰ ਵਾਪਸ ਆਉਂਦੇ ਆ। ਉਹਨਾਂ ਦਾ ਇੱਕ ਚੱਕਰ ਕਈ ਸਾਲ ਜਾਂ ਫਿਰ ਸੈਂਕੜੇ ਸਾਲਾਂ ਦਾ ਹੁੰਦਾ, ਪਰ ਉਹਦੀ ਵੀ ਇੱਕ ਨਿਸ਼ਾਨੀ ਹੁੰਦੀ ਆ, ਉਹ ਦੂਰੋਂ ਹੀ ਦਿਖ ਜਾਂਦੇ ਆ।
ਉਹ ਇੰਨੇ ਜ਼ਿਆਦਾ ਚਮਕਦਾਰ ਹੁੰਦੇ ਆ ਕਿਉਂਕਿ ਉਹ ਪਾਣੀ ਜਾਂ ਕਹਿ ਲਓ ਵੀ ਬਰਫ਼ ਦੇ ਬਣੇ ਹੋਏ ਹੁੰਦੇ ਆ, ਤੇ ਜਿਵੇਂ ਜਿਵੇਂ ਉਹ ਆਪਣੇ ਸੋਲਰ ਸਿਸਟਮ ਵਿੱਚ ਆਪਣੇ ਨੇੜੇ ਆਉਂਦੇ ਆ, ਉਵੇਂ ਉਵੇਂ ਸੂਰਜ ਦੀ ਰੌਸ਼ਨੀ ਨਾਲ ਉਹ ਦਿਖਣ ਲੱਗ ਜਾਂਦੇ ਆ। ਅਤੇ ਹੁਣ ਤਾਂ ਜਦੋਂ ਦੀ ਟੈਕਨੋਲੋਜੀ ਆਈ ਹੈ, ਵਿਗਿਆਨ ਵਧਿਆ, ਜ਼ਿਆਦਾਤਰ ਜਿਹੜੇ ਕੋਮੇਟ ਆ, ਧੂਮਕੇਤੂ ਆ, ਉਹਨਾਂ ਦੇ ਉੱਪਰ ਨਜ਼ਰ ਰੱਖੀ ਜਾਂਦੀ ਹੈ, ਉਹਨਾਂ ਦਾ ਪਤਾ ਕਿ ਇਹ ਕਦੋਂ ਵਾਪਸ ਆਉਣਗੇ, ਕਿਹੜੇ ਸਾਲ 'ਚ ਆਉਣਗੇ ਤੇ ਇਸ ਵਕਤ ਉਹ ਕਿੱਥੇ ਆ। ਜੇ ਕੋਈ ਚੀਜ਼ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਆ, ਯਾਨੀ ਕਿ ਉਹ ਕੋਈ ਗ੍ਰਹਿ ਵੀ ਨਹੀਂ ਆ, ਉਹ ਕਿਸੇ ਗ੍ਰਹਿ ਦਾ ਚੰਦਰਮਾ ਵੀ ਨਹੀਂ ਆ, ਉਹ ਕੋਈ ਐਸਟਰੋਇਡ ਵੀ ਨਹੀਂ ਆ ਤੇ ਉਹ ਕੋਈ ਧੂਮਕੇਤੂ ਯਾਨੀ ਕੋਮੇਟ ਵੀ ਨਹੀਂ ਆ, ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਉਹ ਚੀਜ਼ ਕੋਈ ਐਸੀ ਚੀਜ਼ ਹੈ ਜਿਹੜੀ ਕਿ ਪਹਿਲਾਂ ਕਦੇ ਨਹੀਂ ਦੇਖੀ ਗਈ, ਤੇ ਇਹਦਾ ਮਤਲਬ ਇਹ ਵੀ ਹੈ ਵੀ ਉਹ ਆਪਣੇ ਸੋਲਰ ਸਿਸਟਮ ਦੀ ਹੈ ਹੀ ਨਹੀਂ। ਤੇ ਇਸ ਚੀਜ਼ ਨੂੰ ਹੋਰ ਪੁਖਤਾ ਕਰਦੀ ਆ ਉਹਦੀ ਟ੍ਰੈਜੈਕਟਰੀ। ਇਸ 3i Atlas ਜਿਹੜੀ ਇਹ ਚੀਜ਼ ਆ ਰਹੀ ਹੈ, ਇਹਦੀ ਜੋ ਟ੍ਰੈਜੈਕਟਰੀ ਯਾਨੀ ਕਿ ਇਹਦਾ ਜੋ ਪਥ, ਇਹਦਾ ਜੋ ਰਾਹ, ਉਹ ਇਸ ਤਰ੍ਹਾਂ ਦਾ ਕਿ ਉਹ ਇਹਦਾ ਮਤਲਬ ਸੂਰਜ ਦੇ ਚੱਕਰ ਨਹੀਂ ਕੱਟ ਰਿਹਾ। ਉਹਨੂੰ ਉਹਦੀ ਸਪੀਡ ਚੈੱਕ ਕਰੇ ਤੋਂ ਪਤਾ ਲੱਗਦਾ ਕਿ ਇਹ ਕੋਈ ਬਹੁਤ ਦੂਰੋਂ ਚੀਜ਼ ਆ ਰਹੀ ਆ। ਤੇ ਜਿਵੇਂ ਹੀ ਇਸ ਸਾਲ ਵਿਗਿਆਨੀਆਂ ਨੂੰ ਪਹਿਲੀ ਵਾਰ ਇਸ ਚੀਜ਼ ਬਾਰੇ ਪਤਾ ਲੱਗਿਆ, ਉਹਨਾਂ ਦੇ ਸੈਂਸਰਾਂ ਨੇ ਕੋਈ ਇਸ ਤਰ੍ਹਾਂ ਦੀ ਚੀਜ਼ ਆਉਂਦੀ ਹੋਈ ਡਿਟੈਕਟ ਕੀਤੀ, ਤਾਂ ਉਦੋਂ ਤੋਂ ਹੀ ਅਫਵਾਹਾਂ ਚੱਲ ਪਈਆਂ ਬਸ। ਤੇ ਸਭ ਤੋਂ ਵੱਡੀ ਜੋ ਅਫਵਾਹ ਗਈ ਉਹ ਇਹ ਹੈ ਕਿ ਇਹ ਕੋਈ ਧੂਮਕੇਤੂ ਜਾਂ ਕੋਈ ਪੱਥਰ ਨਹੀਂ, ਸਗੋਂ ਇਹ ਏਲੀਅਨ ਸ਼ਿਪ ਆ, ਯਾਨੀ ਕਿ ਇਹ ਦੂਸਰੀ ਦੁਨੀਆ ਦੇ ਲੋਕ ਨੇ ਜਿਹੜੇ ਕਿ ਆਪਣੇ ਸੋਲਰ ਸਿਸਟਮ ਵਿੱਚ ਆ ਰਹੇ ਨੇ ਅਤੇ ਇਹ ਇੱਕ ਬਹੁਤ ਵੱਡਾ ਸ਼ਿਪ ਆ। ਜੇ ਇਸ ਦੇ ਆਕਾਰ ਨੂੰ ਦੇਖਿਆ ਜਾਵੇ ਤਾਂ ਇਹ ਜਿਵੇਂ ਫਿਲਮਾਂ ਦੇ ਵਿੱਚ ਦਿਖਾਈ ਜਾਂਦੀ ਕਿਸੇ ਮਦਰਸ਼ਿਪ ਵਰਗਾ। ਇਹਦੇ ਆਕਾਰ ਨੂੰ ਲੈ ਕੇ ਵੀ ਹਜੇ ਤੱਕ ਬਹੁਤ ਸਾਰੀਆਂ ਥਿਅਰੀਆਂ ਬਣ ਚੁੱਕੀਆਂ ਨੇ। ਜ਼ਿਆਦਾਤਰ ਅਫਵਾਹਾਂ ਤਾਂ ਇਹਦੇ ਆਕਾਰ ਨੂੰ ਲੈ ਕੇ ਬਣੀਆਂ ਨੇ ਕਿ ਇਹ ਇਸ ਤਰ੍ਹਾਂ ਦਾ ਇਹਦਾ ਆਕਾਰ ਕਿਉਂ ਆ। ਇੱਕ ਜਿਵੇਂ ਸਿਗਰਟ ਹੁੰਦੀ ਆ ਜਾਂ ਸਿਗਾਰ ਹੁੰਦੀ ਆ, ਉਸ ਤਰ੍ਹਾਂ ਦੀ ਕੋਈ ਚੀਜ਼ ਆ, ਤੇ ਇਸ ਤਰ੍ਹਾਂ ਨਾ ਤਾਂ ਕੋਈ ਕੋਮੇਟ ਹੁੰਦਾ, ਨਾ ਕੋਈ ਐਸਟਰੋਇਡ ਹੁੰਦਾ, ਠੀਕ ਆ। ਤੇ ਦੂਜੀ ਜੋ ਇਹ ਚੀਜ਼ ਆ ਰਹੀ ਹੈ, ਇਹ ਇੱਕ ਨਿਸ਼ਚਿਤ ਸਪੀਡ ਤੇ ਆ ਰਹੀ ਆ, ਇਹਦਾ ਰਾਹ ਵੀ ਨਹੀਂ ਬਦਲ ਰਿਹਾ। ਹੁਣ ਜੇ ਕਈ ਵਾਰ ਕੋਈ ਪੱਥਰ ਹੋਵੇ, ਮੰਨ ਲਓ ਭਾਵੇਂ ਉਹ ਸੋਲਰ ਸਿਸਟਮ ਦੇ ਬਾਹਰੋਂ ਹੀ ਆ ਰਿਹਾ ਹੋਵੇ, ਤਾਂ ਵੀ ਜੇ ਉਹ ਕਿਸੇ ਗ੍ਰਹਿ ਦੇ ਕੋਲ ਦੀ ਲੰਘਦਾ ਤਾਂ ਉਹਦੇ ਉੱਪਰ ਉਸ ਗ੍ਰਹਿ ਦੀ ਗ੍ਰੈਵਿਟੀ ਦਾ ਅਸਰ ਪੈਂਦਾ, ਤਾਂ ਉਸ ਨਾਲ ਕੀ ਹੁੰਦਾ ਕਿ ਉਹ ਆਪਣਾ ਰਸਤਾ ਬਦਲ ਲੈਂਦੀ ਹੈ ਚੀਜ਼, ਜੇ ਉਹ ਕਿਸੇ ਹੈਵੀ ਗ੍ਰੈਵਿਟੀ ਵਾਲੀ ਚੀਜ਼ ਦੇ ਕੋਲ ਦੀ ਲੰਘੇ ਤਾਂ। ਪਰ ਇਸ ਨਾਲ ਐਦਾਂ ਨਹੀਂ ਹੋ ਰਿਹਾ, ਇਹ ਚੀਜ਼ ਕਾਫੀ ਅੰਦਰ ਆ ਚੁੱਕੀ ਆ, ਸੋਲਰ ਸਿਸਟਮ ਦੇ ਇਹ ਕਈ ਗ੍ਰਹਿ ਪਾਰ ਕਰ ਚੁੱਕੀ ਆ, ਤਾਂ ਵੀ ਇਹਦਾ ਪਾਥ ਸੇਮ ਹੈ ਜਿਵੇਂ ਪਹਿਲਾਂ ਤੋਂ ਹੀ ਕਿਸੇ ਨੇ ਸੈੱਟ ਕੀਤਾ ਹੋਵੇ। ਤਾਂ ਉਦੋਂ ਤੋਂ ਹੀ ਇਹਦੀਆਂ ਜਿਹੜੀਆਂ ਹੁਣ ਅਫਵਾਹਾਂ ਇੰਨੀਆਂ ਜ਼ਿਆਦਾ ਉੱਡ ਰਹੀਆਂ ਨੇ, ਲੋਕਾਂ ਨੇ ਤਾਂ ਮੰਨ ਲਿਆ ਕਿ ਇਹ ਸੱਚੀਓ ਇੱਕ ਏਲੀਅਨ ਸ਼ਿਪ ਆ। ਤੇ ਏਲੀਅਨ ਸ਼ਿਪ ਇਹ ਇਸ ਨਵੰਬਰ ਦੇ ਮਹੀਨੇ ਦੇ ਵਿੱਚ ਪ੍ਰਿਥਵੀ ਦੇ ਸਭ ਤੋਂ ਨੇੜੇ ਆ ਜਾਏਗੀ। ਅੰਤਰਿਕਸ਼ ਦੇ ਲੈਵਲ ਦੇ ਉੱਪਰ ਜਾਂ ਬ੍ਰਹਮਾਂਡ ਦੇ ਲੈਵਲ ਦੇ ਉੱਪਰ ਨੇੜੇ ਦਾ ਮਤਲਬ ਵੀ ਹੁੰਦਾ ਲੱਖਾਂ ਕਰੋੜਾਂ ਕਿਲੋਮੀਟਰ, ਤੇ ਇਹ ਪ੍ਰਿਥਵੀ ਦੇ ਜਿੰਨਾ ਵੀ ਨੇੜੇ ਆ ਜਾਵੇ ਤਾਂ ਵੀ ਇਹ ਪ੍ਰਿਥਵੀ ਤੋਂ ਕਰੋੜਾਂ ਕਿਲੋਮੀਟਰ ਦੂਰ ਦੀ ਗੁਜ਼ਰੇਗੀ। ਜੇ ਇਹ ਵਾਕਈ ਦੇ ਵਿੱਚ ਕੋਈ ਸਿਰਫ ਇੱਕ ਪੱਥਰ ਹੈ ਤਾਂ ਫਿਰ ਤਾਂ ਇਹ ਗੁਜ਼ਰ ਜਾਏਗੀ, ਬਟ ਜਿਵੇਂ ਲੋਕ ਕਹਿ ਰਹੇ ਕਿ ਜੇ ਇਹ ਕੋਈ ਸਪੇਸਸ਼ਿਪ ਆ, ਜਿਵੇਂ ਫਿਲਮਾਂ ਦੇ ਵਿੱਚ ਵੀ ਇਦਾਂ ਹੀ ਦਿਖਾਇਆ ਜਾਂਦਾ ਹੁੰਦਾ ਵੀ ਕੋਈ ਬਹੁਤ ਦੂਰ ਤੋਂ ਇੱਕ ਮਦਰਸ਼ਿਪ ਆ ਰਹੀ ਆ, ਉਹਦੇ ਤੇ ਨਜ਼ਰ ਵੀ ਰੱਖੀ ਜਾਂਦੀ ਹੁੰਦੀ ਆ, ਤੇ ਜਦੋਂ ਫਿਰ ਨੇੜੇ ਆਉਂਦੀ ਆ ਉਦੋਂ ਹੀ ਪਤਾ ਲੱਗਦਾ ਵੀ ਉਦੋਂ ਨੂੰ ਤਾਂ ਫਿਰ ਦੇਰ ਹੋ ਚੁੱਕੀ ਹੁੰਦੀ ਆ।
ਇਹਦੀਆਂ ਇੰਨੀਆਂ ਜ਼ਿਆਦਾ ਅਫਵਾਹਾਂ ਇਸ ਕਰਕੇ ਵੀ ਉੱਡ ਰਹੀਆਂ ਕਿਉਂਕਿ ਇਹਦੀ ਅਜੇ ਤੱਕ ਕੋਈ ਕਲੀਅਰ ਇਮੇਜ ਨਹੀਂ ਆਈ। ਹੁਣ ਗ੍ਰਹਿ ਦੀ ਤਾਂ ਇਮੇਜ ਲਈ ਜਾ ਸਕਦੀ ਹੈ ਕਿਉਂਕਿ ਉਹ ਬਹੁਤ ਵੱਡਾ ਹੁੰਦਾ, ਉਹਦੇ ਉੱਪਰ ਸੂਰਜ ਦੀ ਰੋਸ਼ਨੀ ਪੈਂਦੀ ਹੈ, ਉਹਨੂੰ ਟੈਲੀਸਕੋਪਾਂ ਰਾਹੀਂ ਜਾਂ ਸੈਟੇਲਾਈਟਾਂ ਰਾਹੀਂ ਦੇਖਿਆ ਜਾ ਸਕਦਾ, ਉਹਨਾਂ ਦੇ ਚੰਦਰਮਾ ਵੀ ਦੇਖੇ ਜਾ ਸਕਦੇ ਆ। ਪਰ ਜਿਹੜੇ ਇਹ ਛੋਟੇ ਆਬਜੈਕਟ ਹੁੰਦੇ ਆ, ਐਸਟਰੋਇਡ ਵਗੈਰਾ ਜਾਂ ਕੋਈ ਹੋਰ ਪੱਥਰ, ਇਹਨਾਂ ਨੂੰ ਨਹੀਂ ਦੇਖਿਆ ਜਾਂਦਾ ਕਿਉਂਕਿ ਇਹ ਬਹੁਤ ਛੋਟੇ ਹੁੰਦੇ ਆ ਤੇ ਇਹ ਚਮਕਦੇ ਵੀ ਨਹੀਂ ਹੁੰਦੇ। ਇੱਕ ਧੂਮਕੇਤੂ ਜੋ ਕੋਮੇਟ ਹੁੰਦਾ ਉਹ ਚਮਕਦਾ ਹੁੰਦਾ, ਉਹ ਬਰਫ਼ ਦਾ ਬਣਿਆ ਹੁੰਦਾ, ਉਹ ਦੂਰੋਂ ਹੀ ਨਜ਼ਰ ਆ ਜਾਂਦਾ ਵੀ ਹਾਂ ਤਾਂ ਇਹ ਤਾਂ ਜੀ ਇੱਕ ਧੂਮਕੇਤੂ ਆ। ਤੇ ਇਹੀ ਚੀਜ਼ ਹੈ ਜਿਹੜੀ ਉਹ ਸਭ ਤੋਂ ਵੱਧ ਡਰਾ ਰਹੀ ਆ ਕਿ ਇਹ ਚੀਜ਼ ਹਜੇ ਤੱਕ ਆਪਾਂ ਨੂੰ ਦਿਖ ਕਿਉਂ ਨਹੀਂ ਰਹੀ, ਇਹਦੀ ਕੋਈ ਕਲੀਅਰ ਇਮੇਜ ਕਿਉਂ ਨਹੀਂ ਆ ਰਹੀ, ਕਿ ਆਖਿਰਕਾਰ ਇਹੋ ਜਿਹੇ ਕਿਹੜੇ ਧਾਤ ਦੀ ਬਣੀ ਆ ਜਿਹੜਾ ਕਿ ਹਜੇ ਤੱਕ ਚਮਕਣ ਨਹੀਂ ਲੱਗਿਆ। ਹਜੇ ਤੱਕ ਇਹਦੀ ਵਾਕਈ ਦੇ ਵਿੱਚ ਕੋਈ ਟੈਲੀਸਕੋਪ ਹੈ ਜਾਂ ਕੋਈ ਵੀ ਆਪਣਾ ਸੈਟੇਲਾਈਟ ਜਾਂ ਕੋਈ ਵੀ ਹੋਰ ਅੰਤਰਿਕਸ਼ ਯਾਨ ਇਹਦੀ ਤਸਵੀਰ ਕਲੀਅਰ ਨਹੀਂ ਲੈ ਸਕਿਆ। ਇਹਨੂੰ ਡਿਟੈਕਟ ਜ਼ਰੂਰ ਕੀਤਾ ਜਾ ਰਿਹਾ, ਲਗਾਤਾਰ ਇਹਦੇ ਤੇ ਨਜ਼ਰ ਰੱਖੀ ਜਾ ਰਹੀ ਆ, ਪਰ ਇਹਦੀ ਤਸਵੀਰ ਕਲੀਅਰ ਨਹੀਂ ਆ। ਹੁਣ ਕਿਹਾ ਜਾ ਰਿਹਾ ਸੀਗਾ ਕਿ ਨਵੰਬਰ ਮਹੀਨੇ ਦੇ ਵਿੱਚ ਇਹ ਪ੍ਰਿਥਵੀ ਦੇ ਇੰਨਾ ਨੇੜੇ ਆ ਜਾਏਗਾ ਕਿ ਇਹਦੀ ਇੱਕ ਕਲੀਅਰ ਤਸਵੀਰ ਆਪਾਂ ਨੂੰ ਮਿਲ ਜਾਏਗੀ ਤੇ ਉਦਾਂ ਹੀ ਪਤਾ ਲੱਗੇਗਾ ਵੀ ਇਹ ਕੀ ਚੀਜ਼ ਆ। ਤੇ ਜੇ ਵਾਕਈ ਦੇ ਵਿੱਚ ਇਹ ਕੋਈ ਏਲੀਅਨ ਸਪੇਸਸ਼ਿਪ ਹੋਈ ਤਾਂ ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਪੂਰੀ ਦੁਨੀਆ ਬਦਲ ਜਾਣੀ ਹੈ। ਜੋ ਅੱਜ ਤੱਕ ਨਹੀਂ ਹੋਇਆ ਨਾ ਉਹ ਹੋਣਾ। ਜ਼ਰੂਰੀ ਨਹੀਂ ਕਿ ਉਹ ਆਪਣੇ ਤੇ ਹਮਲਾ ਕਰਨ ਲਈ ਆ ਰਹੇ ਹੋਣ ਜਿਵੇਂ ਫਿਲਮਾਂ 'ਚ ਦਿਖਾਇਆ ਜਾਂਦਾ, ਜਾਂ ਫਿਰ ਉਹ ਆਪਾਂ ਨੂੰ ਮਿਲਣ ਆ ਰਹੇ ਹੋਣ, ਭਾਵੇਂ ਉਹ ਸਿਰਫ ਇੱਥੋਂ ਦੀ ਗੁਜ਼ਰ ਹੀ ਰਹੇ ਹੋਣ, ਪਰ ਜੇ ਉਹ ਇੱਕ ਸਪੇਸਸ਼ਿਪ ਹੀ ਹੋਈ, ਜੇ ਆਪਾਂ ਨੂੰ ਪਤਾ ਲੱਗ ਗਿਆ ਕਿ ਉਹ ਇੱਕ ਦੂਸਰੀ ਦੁਨੀਆ ਦਾ ਅੰਤਰਿਕਸ਼ ਯਾਨ ਹੈ ਜਿਹਦੇ ਵਿੱਚ ਕੁਝ ਲੋਕ ਨੇ ਤੇ ਉਹ ਬਣਾਇਆ ਗਿਆ ਅੰਤਰਿਕਸ਼ ਯਾਨ ਹੈ, ਯਾਨੀ ਕਿ ਉਹ ਕੁਦਰਤੀ ਨਹੀਂ ਆ, ਤਾਂ ਇਹਦੇ ਨਾਲ ਐਡਾ ਵੱਡਾ ਬਦਲਾਅ ਆ ਜਾਣਾ, ਬਦਲਾਅ ਆਪਣੀ ਆਸਥਾ ਦੇ ਵਿੱਚ ਆਉਣਾ। ਕਿਉਂਕਿ ਦੁਨੀਆ ਦੀ ਜੋ ਸਭ ਤੋਂ ਵੱਡੀ ਇੱਕ ਸਮੱਸਿਆ ਨਾ, ਆਪਾਂ ਨੂੰ ਲੱਗਦਾ ਕਿ ਇਨਸਾਨ ਹੈ ਜਿਹੜਾ ਬੜਾ ਇੰਪੋਰਟੈਂਟ ਆ ਈਸ਼ਵਰ ਦੇ ਲਈ, ਪਰਮਾਤਮਾ ਦੇ ਲਈ ਇਨਸਾਨ ਬੜਾ ਇੰਪੋਰਟੈਂਟ ਆ। ਤੇ ਇਹ ਚੀਜ਼ ਪਹਿਲਾਂ ਵੀ ਤੈਅ ਹੈ ਕਿ ਜਿਸ ਦਿਨ ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਵਰਗੇ ਹੋਰ ਲੋਕ ਵੀ ਹੈਗੇ ਆ ਜੋ ਆਪਣੇ ਨਾਲੋਂ ਵੀ ਐਡਵਾਂਸ ਆ, ਤਾਂ ਉਸ ਦਿਨ ਫਿਰ ਸਭ ਤੋਂ ਪਹਿਲਾਂ ਜੋ ਚੀਜ਼ ਬ੍ਰੇਕ ਹੋਊਗੀ ਉਹ ਹੋਊਗੀ ਆਪਣੀ ਆਸਥਾ। ਦੁਨੀਆ ਦੇ ਵਿੱਚ ਬਹੁਤ ਸਾਰੇ ਚੇਂਜ ਆ ਜਾਣਗੇ, ਬਹੁਤ ਸਾਰੇ। ਤੇ ਜੋ ਹੁਣ ਭਵਿੱਖਬਾਣੀਆਂ ਜਿਵੇਂ ਕੀਤੀਆਂ ਜਾ ਰਹੀਆਂ ਨੇ ਕਿ ਜੀ ਦੁਨੀਆ 2026 ਤੋਂ ਤਬਾਹੀ ਸ਼ੁਰੂ ਹੈ, ਠੀਕ ਹੈ, ਨਵਾਂ ਯੁੱਗ ਆਉਣ ਵਾਲਾ, ਇਹਨਾਂ 3-4 ਸਾਲਾਂ ਵਿੱਚ ਬਹੁਤ ਤਬਾਹੀ ਹੋਣੀ ਆ, ਆਹ ਹੋਣਾ, ਉਹ ਹੋਣਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਸ ਆਬਜੈਕਟ ਨਾਲ, 3i Atlas ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਇਹ ਇੱਕ ਏਲੀਅਨ ਸ਼ਿਪ ਹੈ ਜੀ, ਇਹ ਆ ਰਿਹਾ ਤੇ ਇਹੀ ਨਵੀਂ ਦੁਨੀਆ ਬਣਾਉਣਗੇ, ਜਾਂ ਕਹਿ ਲਓ ਵੀ ਇਹਦੇ ਨਾਲ ਹੁਣ ਨਵੀਂ ਦੁਨੀਆ ਬਣੇਗੀ, ਇੱਕ ਤਬਾਹੀ ਆਏਗੀ, ਜਾਂ ਫਿਰ ਕਹਿ ਲਓ ਇਹ ਆਪਣੇ ਤੇ ਹਮਲਾ ਕਰਨ ਆ ਰਿਹਾ। ਇਸ ਤਰ੍ਹਾਂ ਦਾ ਬਹੁਤ ਕੁਝ ਕਿਹਾ ਜਾ ਰਿਹਾ। ਸਗੋਂ ਵੱਡੇ ਵੱਡੇ ਵਿਗਿਆਨੀ ਵੀ ਇਹ ਚੀਜ਼ ਕਹਿ ਰਹੇ ਆ, ਜੋ ਫਿਜ਼ਿਸਿਸਟ ਨੇ, ਫਿਲਾਸਫਰ ਨੇ, ਉਹ ਵੀ ਕਹਿ ਰਹੇ ਆ ਕਿ ਆਪਣੇ ਤੋਂ ਗੱਲ ਛੁਪਾਈ ਜਾ ਰਹੀ ਹੈ, ਨਾਸਾ ਛੁਪਾ ਰਿਹਾ, ਹੋਰ ਸਪੇਸ ਏਜੰਸੀਆਂ ਛੁਪਾ ਰਹੀਆਂ ਨੇ। ਉਹਨਾਂ ਨੂੰ ਤਾਂ ਪਤਾ ਲੱਗ ਗਿਆ ਕਿ ਇਹ ਇੱਕ ਸਪੇਸਸ਼ਿਪ ਆ, ਏਲੀਅਨ ਅੰਤਰਿਕਸ਼ ਯਾਨ ਆ, ਪਰ ਉਹ ਆਪਾਂ ਨੂੰ ਦੱਸ ਨਹੀਂ ਰਹੇ ਕਿਉਂਕਿ ਜੇ ਦੱਸ ਦਿੱਤਾ ਤਾਂ ਦੁਨੀਆ ਦੇ ਵਿੱਚ ਹੜਕੰਪ ਮੱਚ ਜਾਣਾ, ਬਹੁਤ ਕੁਝ ਹੋ ਜਾਣਾ, ਦੰਗੇ ਫਸਾਦ ਹੋਣੇ ਸ਼ੁਰੂ ਹੋ ਜਾਣਗੇ ਸ਼ਾਇਦ, ਕਿਉਂਕਿ ਆਸਥਾ ਦਾ ਮਾਮਲਾ ਹੋ ਜਾਣਾ।
ਬਟ ਹਜੇ ਤੱਕ ਕੁਝ ਵੀ ਕਲੀਅਰ ਨਹੀਂ ਹੈ। ਕਲੀਅਰ ਬਸ ਹੋ ਸਕਦਾ ਕੁਝ ਦਿਨਾਂ 'ਚ। ਪਰ ਤੁਸੀਂ ਦੱਸੋ ਸਾਨੂੰ ਕਿ ਤੁਹਾਨੂੰ ਕੀ ਲੱਗਦਾ ਇਹ ਕੀ ਚੀਜ਼ ਆ? ਆਪਣੇ ਕਮੈਂਟ ਇਸ ਵੀਡੀਓ ਵਿੱਚ ਜ਼ਰੂਰ ਕਰਿਓ ਤੇ ਜੇ ਮੇਰੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। 3i।